ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਝੋਟੀਆਂ 7 ਦਿਖਾ ਦਾਂਗੇ, ਇੱਕ ਦਿਖਾਵਾਂਗੇ ਬੂਰੀ ਤੇ 6 ਦਿਖਾਵਾਂਗੇ ਮੁਰਰਾ ਚ ਪੈਂਦੀਆਂ ਨੇ। ਦੋ ਮਗਰ ਮੇਲ ਕਾਫ ਨੇ ਤੇ ਬਾਕੀ ਨਾਲ ਹੈਗੀਆਂ ਨੇ ਫੀਮੇਲ ਕਾਫ। ਦੋ ਨਾਲ ਕੱਟੇ, ਬਾਕੀ ਨਾਲ ਆ ਗਈਆਂ ਕੱਟੀਆਂ। ਤੇ ਕੁਆਲਿਟੀ ਤੁਹਾਨੂੰ ਵਧੀਆ ਤੋਂ ਵਧੀਆ, ਟੌਪ ਤੋਂ ਟੌਪ ਝੋਟੀਆਂ ਦਿਖਾ ਦਾਂਗੇ ਚੰਗੇ ਦੁੱਧ ਵਾਲੀਆਂ। ਬਾਕੀ ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਪੁੱਛ ਲਾਂਗੇ ਬਾਈ ਨੂੰ। ਤੇ ਜਿਹੜੀ ਵੀ ਝੋਟੀ ਤੁਹਾਨੂੰ ਇਹਨਾਂ ਚੋਂ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਡੰਗ ਦੋ ਡੰਗ ਚੋ ਕੇ, ਹਰੇਕ ਪੱਖ ਤੋਂ ਚੈੱਕ ਕਰਕੇ ਬਾਈ ਤੋਂ ਲੈ ਜਾਓ। ਤੇ ਬਾਕੀ ਗੱਲਬਾਤ ਤੁਹਾਡੀ ਕਾਲੇ ਨਾਲ ਕਰਾ ਦਿੰਦੇ ਆ। ਆ ਜਾ ਕਾਲੇ ਫਿਰ। ਹੋਰ ਕਿਵੇਂ ਆ?
ਠੀਕ ਠਾਕ ਵੀਰੇ, ਪੂਰੀ ਵਧੀਆ।
ਚੜ੍ਹਦੀ ਕਲਾ?
ਐਨ ਵਧੀਆ, ਚੜ੍ਹਦੀ ਕਲਾ।
ਐ ਖੜੀਆਂ ਜਮਾ ਲਾਈਨ ਚ ਲਾਈਆਂ ਹਨਾ?
ਹਾਂ ਹਾਂ।
ਕਿਹੜੇ ਪਾਸੇ ਕਿਹੜੇ ਪਾਸੇ ਕਰਦੀ ਹੈ ਸ਼ੁਰੂ ਫਿਰ?
ਛਾਂਟ ਕੇ ਲਿਆਂਦੀਆਂ। ਛਾਂਟ ਕੇ ਲਿਆਂਦੀਆਂ। ਇਧਰੋਂ ਕਰਦੇ।
ਐਸੇ ਤੋਂ ਮਾਰ ਗਹਿਰੀ।
ਛਾਂਟ ਕੇ ਲਿਆਂਦੀਆਂ ਨੇ ਜਾਨਵਰ ਸਾਰੇ।
ਆ ਜਾ ਇਧਰਲੇ ਬੰਨੇ ਆ ਜਾ। ਪਹਿਲਾਂ ਇਹਦੀ ਅਡਰ ਕੁਆਲਿਟੀ ਦੀ ਮਾਰ ਦੇ ਕੈਮਰਾ, ਹੋ ਜਾ ਬੰਨੇ ਨੂੰ। ਹਾਈਟ ਇਹਦੀ ਆ ਗਈ ਮੀਡੀਅਮ। ਉਹ ਤੁਹਾਨੂੰ ਮੈਂ ਸ਼ੁਰੂ ਚ ਹੀ ਦੱਸ ਦਣਾ, ਕਿਤੇ ਕਈ ਭਰਾ ਨੂੰ ਕੈਮਰੇ 'ਚ ਵੱਡੀ ਲੱਗ ਸਕਦੀ ਹੈ ਨਾ। ਤੋਰ ਬਾਈ ਖੋਲ ਕੇ। ਹਾਈਟ ਆ ਗਈ ਮੀਡੀਅਮ ਤੇ ਅਡਰ ਆ ਗਿਆ ਫੁੱਲ ਚੌੜਾ, ਨਾਲ ਆ ਗਈ ਇਹਦੇ ਕੱਟੀ ਹਨਾ। ਸੂਆ ਕਿੰਨੇ ਦਿਨ ਦਾ ਕਾਲੇ ਦਾ?
ਦੂਜਾ ਸੂਆ ਵੀਰੇ, ਪਰਸੋਂ ਸੂਆ ਜੀ।
ਇੱਥੋਂ ਦਿਖਾ ਗਰੀ ਓਏ।
ਬੋਲਾ ਖਾਲੀ ਇਹ ਕੰਮ ਹੈ ਜੇ ਆਪਾਂ ਦੇਖੀਏ।
ਠੀਕ ਹੈ, ਪਰਸੋਂ ਦੀ ਸੂਈ।
ਬੱਚੇ ਤੇ ਕੈਮਰਾ ਮਾਰਦੀ। ਹਾਂ ਹਾਂ, 13 ਲੀਟਰ ਬੋਲਾ ਵੀਰੇ, 18 ਲੀਟਰ ਦੀ ਓਟ ਤੇ ਆਈ ਹੈ।
ਪਰਸੋਂ ਦੀ ਸੂਈ ਕੋਲੇ ਜੇ ਗੱਲ ਕਰ ਲਈਏ ਕਿੰਨਾ ਕੁ ਬੋਲਾ ਹੋਊ?
ਜਿੱਥੇ ਮਰਜੀ ਬੰਦਾ ਜਦੋਂ ਮਰਜੀ ਸਾਈ ਪਾ ਕੇ ਜਿਵੇਂ ਮਰਜੀ ਚੋਈ ਜਾਵੇ, ਆਪਾਂ ਨੂੰ ਇਹ ਨਹੀਂ।
13 ਲੀਟਰ ਚ ਪਾ ਦੇਗਾ ਦੋ ਟਾਈਮ ਤਿੰਨ ਟਾਈਮ?
ਹਾਂ, 13 ਲੀਟਰ ਹੁਣ, 13 ਲੀਟਰ ਹੁਣ ਚੋਲੇ ਵੀਰੇ ਸਾਰੀ। ਹੁਣ ਇੱਕ ਤਾਂ ਇਹ ਝੋਟੀ, ਇੱਕ ਇਹ, ਇੱਕ ਉਹ ਤੀ, ਇਹ ਸਾਰੀਆਂ ਤਿੰਨੇ ਤਿੰਨ ਤਰ੍ਹਾਂ ਦੀਆਂ ਸੂਈਆਂ ਤਿੰਨੇ।
ਹਾਂਜੀ ਠੀਕ ਹੈ, ਠੀਕ ਆ ਗੱਲ।
ਹਾਂ
ਤੇ ਬਾਕੀ ਬਾਡੀ ਵਾਲਾ ਪੱਖ ਕਰ ਸਕਦੇ ਹੋ ਚੈੱਕ। ਬਰੀਕ ਆ ਗਈ ਫੁੱਲ ਤੇ ਪੂੰਜੜ ਤੋਂ ਵੀ ਜੈਡ ਬਲੈਕ ਆ ਗਈ ਬਿਲਕੁਲ। ਹਾਈਟ ਜਿਵੇਂ ਤੁਹਾਨੂੰ ਦੱਸੀ ਆ ਦਰਮਿਆਨੀ ਆ, ਪਰ ਚੜਾਈ ਚੰਗੀ ਆ, ਵਜਨ ਵਜਨ ਵੀ ਫੁੱਲ ਆ ਤੇ ਸਿੰਗ ਬੰਦ ਆ ਬਿਲਕੁਲ। ਤੇ ਇੱਕ ਪਲੱਸ ਪੁਆਇੰਟ ਇਹਦਾ ਹੋਰ ਆ ਵੀ ਇਹਦੇ ਨਾਲ ਕੱਟੀ ਆ, ਐ ਕਿ ਜਗ੍ਹਾ ਵੀ ਨਹੀਂ ਕਾਲੇ ਬਾਹਲੀ ਰੋਕਣੀ ਹਨਾ, ਜਗ੍ਹਾ ਵੀ ਵੱਤ ਵੱਤ ਹੀ ਰੋਕੂਗੀ।
ਹਾਂ ਬਾਈ, ਚੰਗੀ ਹੈ ਝੋਟੀ, ਠੰਡੀ ਵੀ ਬਾਹਲੀ ਹੈ, ਬਾਹਲਾ ਸੁਭਾਅ ਨਰਮ ਹੈ। ਹਾਂ ਹਾਂ
ਹਾਂ, ਤੇ ਜਿਹੜੇ ਹਿਸਾਬ ਨਾਲ ਉੱਤੋਂ ਬਾਡੀ ਦੀ ਚੜਾਈ ਆ ਉਸੇ ਹਿਸਾਬ ਦਾ ਅਡਰ ਰੱਖਦੀ ਆ ਥੱਲੇ ਤੋਂ।
ਬਾਈ, ਇੰਨੀ ਚੌੜੀ ਪਈ ਹੈ, 2 ਫੁੱਟ ਚੌੜੀ ਪਈ ਹੈ।
ਚੜਾਈ ਵੀ ਚੰਗੀ ਆ ਤੇ ਬਰੀਕ ਆ ਗਈ ਫੁੱਲ ਤੇ ਆ ਗਈ ਜੈਡ ਬਲੈਕ, ਜਮਾ ਸ਼ੀਸ਼ੇ ਵਰਗੀ ਝੋਟੀ ਆ, ਬਿਲਕੁਲ ਸਾਫ਼ ਹਰੇਕ ਪੱਖ ਤੋਂ।
ਹਾਂ
ਤੇ ਬਾਕੀ ਇਹਦਾ ਥਣ ਦਾ ਸਾਈਜ਼ ਹੀ ਦੱਸਦਾ ਵੀ ਚਬਾਈ ਦਾ ਤਾਂ ਐ ਸਮਝ ਲਓ ਵੀ ਮੱਛੀ ਮੋਟਰ ਵਾਲਾ ਕੰਮ ਆ ਕਲਿਆ।
ਬਾਈ, ਲਾਵਾਂਗੇ ਬੱਚਾ ਹੁਣ ਆਪਾਂ, ਲਾਏ ਦਿੰਦੇ ਆ।
ਠੀਕ ਆ, ਲੈ ਸੇਠਾ ਲਾ ਦੇ ਬੱਚਾ, ਨਾਲ ਨਾਲ ਇਹਨਾਂ ਦੀ ਚਬਾਈ ਦਿਖਾਈ ਜਾਵਾਂਗੇ।
ਕੁਲਵਿੰਦਰ ਲਾ ਦੇ ਬੱਚਾ, ਲਾ ਦੇ।
ਤੇ ਰੇਟ ਇਹਦਾ ਕਾਲੇ ਕੀ ਰਹੂਗਾ ਅੱਜ ਦਾ?
1,75,000 ਦੀ ਝੋਟੀ ਦਵਾਂਗੇ ਵੀਰੇ।
ਮੇਰਾ ਖਿਆਲ ਸਭ ਤੋਂ ਮਹਿੰਗੀ ਆ ਇਹ ਹਨਾ।
ਹਾਂ, ਝੋਟੀ ਵੀ ਚੰਗੀ ਹੈ ਵੀਰੇ, ਐਨ ਟੌਪ ਕਲਾਸ ਝੋਟੀ ਹੈ।
ਐਂਡ ਜਾਂ ਕਿੰਨੇ ਤੇ ਜਾ ਕੇ ਹੋਊਗਾ ਰੇਟ?
ਐਂਡ ਜਾਂ ਲਾਸਟ ਵਾਲੀ ਝੋਟੀ ਆਪਾਂ 1,15,000 ਦੀ ਦੇ ਦਾਂਗੇ।
ਠੀਕ ਆ, 1.75 ਤੋਂ ਲਾ ਕੇ 1.15 ਤੱਕ ਦੇ ਰੇਟ ਨੇ ਤਕਰੀਬਨ, ਦੂਜਾ ਸੂਆ ਨੇ।
ਹਾਂ, 1.15 ਤੱਕ। ਹਾਂ, ਦੂਜਾ ਸੂਆ ਸਾਰੀਆਂ ਵੀਰੇ।
ਠੀਕ ਆ ਗੱਲ। ਲੈ ਇਹਨੂੰ ਬਈ ਬੱਚਾ ਲਾ ਦੇ, 2 ਨੰਬਰ ਵਾਲੀ ਕਾਲੇ ਤੂੰ ਤੋਰ ਦੇ ਖੋਲ ਕੇ, ਉਦੋਂ ਤੱਕ ਉਹ ਆ ਜੂਗੀ ਝੋਟੀ, ਕਿਉਂਕਿ ਵੀਡੀਓ ਲੰਬੀ ਹੋ ਜੂ।
ਨਾ ਮੈਨੂੰ ਫੜਾ,
ਇਹਦਾ ਕੱਦ ਕਾਠ ਚੰਗਾ ਰੱਖਦੀ ਆ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਵੀ ਕੱਟੀ ਹੈ।
ਆ ਨਾਲ ਇਹਦੇ ਵੀ ਸੱਜਣੋਂ ਕੱਟੀ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਕੱਦ ਵੀ ਝੋਟੀ ਦਾ ਚੰਗਾ ਤੇ ਫਿੱਟ ਫਿੱਟ ਜੀ ਆ ਗਈ, ਜਿਆਦੇ ਓਵਰ ਫੈਟ ਨਹੀਂ ਹੈਗੀ ਜੇ ਗੱਲ ਕਰ ਲਈਏ।
ਬੱਚੇ ਤੁਹਾਨੂੰ ਸਾਰੀਆਂ ਦੀ ਲਾ ਕੇ ਦਿਖਾ ਦਾਂਗੇ ਧਾਰਾਂ ਮਾਰ ਕੇ। ਬਾਕੀ ਜਿਹੜੀ ਪਸੰਦ ਆਊਗੀ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਕੰਮ ਆ ਵੀ ਨੇੜੇ ਆ ਕੇ ਲਿਜਾਣਾ, ਤਸੱਲੀ ਕਰਕੇ ਚੈੱਕ ਕਰਕੇ ਪਸ਼ੂ ਨੂੰ ਖਰੀਦਣਾ।
ਬਾਲਟੀ ਲੈ ਲੈ।
ਇਹਦਾ ਸੂਆ ਦੂਜਾ ਤੇ ਸੂਈ ਕਿੰਨੇ ਦਿਨ ਦੀ ਆ ਬਾਈ?
ਦੂਜਾ। ਹੋ ਗਏ ਵੀਰੇ 14-15 ਦਿਨ ਇਹਨੂੰ।
10-12 ਦਿਨ।
14, 13, 14 ਦਿਨ ਹੋ ਗਏ।
ਠੀਕ ਆ ਗੱਲ। ਮੈਲੇ ਤਾਂ ਨਹੀਂ ਲੱਗੀ ਅਜੇ?
ਨਾ।
ਆ ਮੈਲੇ ਬਾਈ ਕਹਿੰਦਾ ਲੱਗੀ ਨਹੀਂ, ਮੈਲੇ ਝੋਟੀ ਲੱਗੂਗੀ। ਕੱਦ ਇਹਦਾ ਚੰਗਾ, ਤੁਹਾਨੂੰ ਮੈਂ ਨਾਲ ਖੜ ਕੇ ਦਿਖਾ ਦੇਣਾ, ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਇਹਦੇ ਕੱਦ ਦਾ ਵੀ ਇਹਦਾ ਕੱਦ ਇੰਨਾ ਕਾ ਝੋਟੀ ਦਾ। ਤੇ ਆ ਗਿਆ ਦੁੱਧ ਵਾਲਾ ਪੀਸ ਹੀ, ਤੇ ਦੁੱਧ ਹਾਜ਼ਰ ਕਿੰਨਾ ਕਾਲੇ ਹੁਣ?
14 ਲੀਟਰ ਵੀਰੇ, ਜਿਵੇਂ ਮਰਜ਼ੀ ਬੰਦਾ ਦੋ ਟਾਈਮ ਤਿੰਨ ਟਾਈਮ ਚੋਵੇ, ਔਰ ਚੋਣ ਮਿਲਦਾ ਨਹੀਂ ਇਹਦਾ। ਇਹੋ ਜਿਹਾ ਮੋਟਾ ਮੋਟਾ ਚੋਣ ਐਨ ਵੀਰੇ, ਤਸੱਲੀ ਕਰਾ ਕੇ ਦਵਾਂਗੇ।
ਹੈਗਾ 14 ਲੀਟਰ। ਹੁਣ ਤਾਂ ਮੈਂ ਕਿਲੋ ਘਟਾ ਦੇ ਜੇ।
ਨਾ ਵੀਰੇ, ਵਧੂਗੀ ਝੋਟੀ ਹਲੇ, ਝੋਟੀ ਜੀ ਨਹੀਂ ਲਾਈ ਝੋਟੀ।
ਹੈਂ, ਠੀਕ ਆ ਗੱਲ,
ਝੋਟੀ ਹਿਸਾਰ ਤੋਂ ਆਈ ਹੋਈ ਹੈ ਵੀਰੇ ਇਹ।
ਠੀਕ ਆ ਗੱਲ।
ਹਾਂ, ਆਪਾਂ ਆਪਣੇ ਕੋਲੇ ਆਈ ਹੈ।
ਦੁੱਧ ਬਾਈ ਕਹਿੰਦਾ ਵਧਣ ਦੀ ਉਮੀਦ ਆ ਇਹਦੀ ਹੋਰ। ਬਾਕੀ ਇੱਥੋਂ ਦਿਖਾ ਦੇ ਮੇਰੀ, ਆ ਇੱਥੋਂ ਕਰਾ ਦੇ ਚੈੱਕ। ਇਹਦੇ ਕੋਲੇ ਬਾਈ ਕਹਿੰਦਾ ਹੈਗਾ 14 ਕਿਲੋ ਦੁੱਧ ਇਸ ਟਾਈਮ ਤਿਆਰੀ ਦਾ।
ਬੱਚਾ ਛੱਡ ਕੁਲਵਿੰਦਰ, ਐਨ ਤਿਆਰ ਵੀਰੇ, ਚੋਣ ਦੇਖੀ ਨਾਲੇ ਕਿਹੋ ਜਿਹਾ ਹੋਊਗਾ।
ਡੰਗ ਤੋਂ ਡੰਗ ਚਵਾ ਦਾਂਗੇ।
ਐਨ ਚੋਵੇ ਵੀਰੇ, ਕੋਈ ਚੱਕਰ ਨਹੀਂ, ਅਗਲਾ ਪੈਸੇ ਦਊਗਾ ਆਪਾਂ ਨੂੰ।
ਠੀਕ ਹੈ।
ਹਾਂ, ਉਮੀਦ 17 ਕਿਲੋ ਦੁੱਧ ਦੇ ਦੂਗੀ ਝੋਟੀ।
ਉਮੀਦ ਕੀ ਆ ਵੀ ਕਿੰਨਾ ਕੁ ਪਾ ਸਕਦੀ ਆ?
ਹਰ ਇੱਕ ਹੋਰ ਦੇਖਾ, ਕਿਸੇ ਪਾਸੇ ਉਹ ਨਹੀਂ ਹੈਗਾ ਵੀਰੇ ਐ।
17 16 ਮੰਨ ਕੇ ਲੈ ਜੇ। ਠੀਕ ਆ ਗੱਲ।
ਹਾਂ, ਮੋਟਾਪਣ ਨਹੀਂ ਹੈਗਾ ਬਾਲੀ।
ਆਪਾਂ ਪੂੰਛ ਫੜੀ ਮਾੜੀ ਜੀ, ਇੱਥੋਂ ਆਰਡਰ ਦਿਖਾ ਦੇ ਕਰੀ, ਜੜ ਜੁੜ ਦਿਖਾ ਦੇ ਉੱਤੋਂ ਆਰਡਰ ਦੀ, ਤੇ ਥਣ ਦਾ ਸਾਈਜ਼ ਦਿਖਾ ਦੇ।
ਲੈ ਲੈ ਲੈ,
ਤੇ ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਸੀਂ 2 ਟਾਈਮ 4 ਟਾਈਮ ਉਰੇ ਚੈੱਕ ਕਰਕੇ ਲੈ ਜਾਓ ਬਾਈ ਕੋਲੇ।
ਥਣ ਤਾਂ ਯਾਰ ਬੜਾ ਸੋਹਣਾ ਲੱਗਿਆ ਹੋਇਆ, ਬਾਕੀ ਚਵਾਈ ਬੜਾ ਸੋਹਣਾ ਝੋਟੀ ਦਾ।
ਪੈਸੇ ਇਹਦੇ ਕਾਲੇ
ਇਹਦਾ ਲਵਾਂਗੇ ਜਮੀ ਜੈਸ ਨੂੰ 1,45,000 ਰੁਪਇਆ
1.45 ਦੀ ਦੇ ਦਾਂਗੇ।
ਦੇ ਦਾਂਗੇ।
ਛੋਟ ਛੋਟ ਜੀ ਰੱਖੀ ਬਸ, ਰੇਟ ਫਿਕਸ ਕਰੀਏ।
ਨਾ ਆਪਾਂ ਪਤਾ ਕੀ ਰੇਟ ਨਹੀਂ ਆਪਾਂ ਮਤਲਬ ਕਿ ਬਾਲੇ ਪਾਣੇ, ਪਹਿਲਾਂ ਵੀ ਨਹੀਂ ਪਾਏ, ਅੱਜ ਵੀ ਨਹੀਂ ਪਾਉਂਦੇ ਬਾਲੇ।
ਠੀਕ ਆ ਗੱਲ।
ਹਾਂ, ਖਿੱਚਵੀਂ ਰੇਟ ਰੱਖਾਂਗੇ।
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਦੇ ਫੇਸ ਤੇ ਕੈਮਰਾ, ਤੇ ਉਸ ਤੋਂ ਬਾਅਦ ਬਾਡੀ ਬੂਡੀ ਦਿਖਾ ਦੇ। ਇਹ ਵੀ ਮੇਰਾ ਖਿਆਲ ਆ ਜੈਡ ਬਲੈਕ ਵਾਂਗੂ ਆ ਗਈ, ਥੋੜੀ ਜਿਹੀ ਵਾਈਟ ਆ ਪੂੰਛ ਥੱਲੋਂ, ਚਾਰ ਕੁ ਬਾਲ ਕਹਿ ਸਕਦੇ ਆਪਾਂ। ਆਰਡਰ ਸੋਹਣਾ ਰੱਖਦੀ ਆ, ਕੱਦ ਇਹਦੇ ਬਰਾਬਰ ਦਾ ਹੀ ਆ, ਇਹਦੇ ਨਾਲੋਂ ਥੋੜਾ ਜਿਹਾ ਉੱਚਾ ਕੱਦ ਇਹਦਾ।
ਦੁੱਧ ਥੱਲੇ ਵੀ ਇੰਨੀ ਹੈ ਵੀਰੇ, ਸਾਰੀਆਂ ਵੱਡੀਆਂ ਝੋਟੀਆਂ ਨੇ ਯਾਰ।
ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ?
ਦੂਜਾ ਬਈ ਇਹਦਾ ਵੀ, ਇਹਦੇ ਨਾਲ ਵੀ ਕੱਟੀ ਹੈ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਵੀ ਕੱਟੀ। ਇਹਦਾ ਸੂਆ ਕਿੰਨੇ ਦਿਨ ਦਾ?
ਇਹਨੂੰ ਵੀਰੇ ਹਾਂ 10 ਦਿਨ ਹੋਏ ਨੇ ਸੂਈ ਨਾਲ, ਬੱਚੇ ਤੇ ਕੈਮਰਾ ਮਾਰਦੇ।
10 ਦਿਨ।
ਹਾਂ
ਤੇ ਬਾਡੀ 'ਚ ਥੋੜੀ ਜਿਹੀ ਉਹਦੇ ਨਾਲੋਂ ਵੱਧ ਚੌੜੀ ਆ 2 ਨੰਬਰ ਵਾਲੀ ਨੂੰ ਹਨਾ। ਆ ਬਾਡੀ ਦੀ ਚੌੜਾਈ ਥੋੜੀ ਜ਼ਿਆਦਾ ਉਹਦੇ ਨਾਲੋਂ, ਹਾਈਟ ਵੀ 19 21 ਜ਼ਿਆਦਾ ਹੋਊਗੀ, ਘੱਟ ਨਹੀਂ ਹੈਗੀ। ਤੇ ਬਾਕੀ ਆਰਡਰ ਰੱਖਦੀ ਆ, ਜਿਵੇਂ ਆਪਾਂ ਕਹਿ ਲਈਏ ਵੀ ਫਿੱਟ ਫਿੱਟ ਜਿਹਾ ਰੱਖਦੀ ਆ, ਫਿਕਸ ਜਿਹਾ ਬਿਲਕੁਲ, ਜਿੱਦਾਂ ਗਾਵਾਂ ਨੂੰ ਲੱਗਿਆ ਹੁੰਦਾ ਨਾ ਉਦਾਂ ਦਾ ਆਰਡਰ ਰੱਖਦੀ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਵੀ ਜ਼ਿਆਦਾ ਪੋਲੇ ਆਰਡਰ ਦਾ ਪਸ਼ੂ ਨਾ ਖਰੀਦਿਆ ਕਰੋ, ਜਿਹਦਾ ਆਰਡਰ ਜ਼ਿਆਦਾ ਹਿੱਲਦਾ ਹੋਵੇ, ਕਿਉਂਕਿ ਉਹ 'ਚ ਮਸਟੈਟਸ ਦੀ ਪ੍ਰੋਬਲਮ ਆਉਣ ਦੇ ਵੱਧ ਚਾਂਸ ਹੁੰਦੇ ਆ। ਤੇ ਦੁੱਧ ਦਾ ਉਹਦਾ ਕੋਈ ਆਈਡੀਆ ਨਹੀਂ ਹੁੰਦਾ, ਗੈਸ ਨਹੀਂ ਹੁੰਦਾ। ਕਈ ਵਾਰੀ ਕਾਫੀ ਦੁੱਧ ਵੀ ਦੇ ਦਿੰਦੀਆਂ ਨੇ ਉਹ, ਤੇ ਕਈ ਵਾਰੀ ਜ਼ਿਆਦਾਤਰ ਚਾਂਸ ਹੁੰਦੇ ਆ ਵੀ ਘੱਟ ਦੁੱਧ ਦੇਣ ਦੀ ਚਾਂਸ ਹੁੰਦੇ ਆ ਨਾ ਕਾਲੇ, ਜਿਹੜਾ ਹਲਦਾ ਆਰਡਰ ਹੁੰਦਾ ਲੰਪਮਾ, ਕਿਉਂਕਿ ਉਹ 'ਚ ਬਿਮਾਰੀਆਂ ਦੀ ਗੱਲ ਕਰ ਲਈਏ ਪ੍ਰੋਬਲਮਾਂ ਜ਼ਿਆਦਾ ਆਉਂਦੀਆਂ।
ਹਾਂ ਬਈ ਹਾਂ ਹਾਂ ਹਾਂ,
ਇਹਦਾ ਸੂਆ ਕਿੰਨੇ ਦਿਨ ਦਾ?
ਉਧਰ ਉਹ ਕਰਦੇ ਮੰਨਦੇ ਮਹਾਰਾਜ ਦਾ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਵੀ 10 ਦਿਨ ਹੋ ਗਏ, ਬੱਚਾ ਸਾਹਮਣੇ ਕੱਟੀ ਥੱਲੇ ਹੈ।
ਨਾਲ ਇਹਦੇ ਕੋਲ ਦੁੱਧ ਕਿੰਨਾ?
ਹਾਂ, ਦੁੱਧ ਇਹ ਵੀ 14 ਕਰ ਗਈ, ਦੋਵਾਂ ਦਾ ਬਰਾਬਰ ਦੁੱਧ ਹੈ। ਇਹ ਥੱਲੇ ਇਹ ਘੱਟ ਹੈ ਦੁੱਧ ਹਲੇ, ਹਜੇ ਸੂਈ ਥੋੜੇ ਦਿਨ ਦੀ ਹੈ, 4 ਦਿਨਾਂ ਦੀ।
14 ਹੈਗਾ। ਕੋਈ ਨਹੀਂ, ਇਹਨਾਂ ਦੀ ਵੀ ਕਰਦੇ ਆ ਗੱਲਬਾਤ। ਆ ਜਾ ਗੈਰੀ, 1 ਨੰਬਰ ਵਾਲੀ ਦੀ ਚਵਾਈ ਦਿਖਾ ਦੇ ਫਿਲਹਾਲ,
ਹਾਂ, ਇੱਧਰ ਮਾਰ ਦੇ ਕੈਮਰਾ, ਲਵੇ ਲਾ ਦੇ ਕਹਿ ਕੈਮਰਾ ਜਮੀ ਦੇਖੇ ਪੈਂਦਾ ਕਨਾ ਪੈਂਦਾ ਕਨਾ ਧਮਾਕਾ, ਗਾੜੀ ਮਾਰਦੇ।
ਬਸ ਇੱਥੋਂ ਵਿਊ ਕਰਕੇ ਦਿਖਾ ਦੇ। ਗਾਣਾ ਚ ਵੀ ਮਾਰ ਦੇ ਬਾਈ।
ਤੇ ਬਾਕੀ ਚੋਣ ਤਕਰੀਬਨ ਤਕਰੀਬਨ ਚੰਗਾ ਹੀ ਹੁੰਦਾ ਜਿੰਨੀਆਂ ਕੁ ਮੱਝਾਂ ਮੈਂ ਬਾਈ ਹੋਰਾਂ ਕੋਲੋਂ ਦਿਖਾਉਣਾ, ਕਿਉਂਕਿ ਵੇਚਣੀਆਂ ਹੁੰਦੀਆਂ, ਲਿਜਾ ਕੇ ਪਸ਼ੂ ਬਾਈ ਹੋਰਾਂ ਨੇ ਵੀ ਖਰੀਦ ਕੇ ਵੇਚਣੇ ਹੁੰਦੇ ਆ, ਚਵਾਈ ਦਾ ਤਕਰੀਬਨ ਪਾਸ ਹੁੰਦਾ ਜਾਨਵਰ ਜ਼ਿਆਦਾਤਰ।
ਬੱਚਾ ਟੈਟ ਕਰ ਕੁਲਵਿੰਦਰ ਇਹ।
ਇਹਦਾ ਮੁੱਲ ਆ 1,75,000।
ਬਸ
ਛੱਡ ਦੇ ਉਸਤਾਦ। ਤੇ ਹੁਣ ਇਹਦਾ ਤਿੰਨ ਵਾਲੀ ਦਾ ਮੁੱਲ ਦੱਸ ਦੇ ਤੇ ਦੋ ਵਾਲੀ ਨੂੰ ਬੱਚਾ ਲਾ ਦੇ ਬਾਈ।
ਇਹਦਾ ਵੀ ਬਾਈ ਇਹਦੇ ਜਿੰਨੀ ਮੁੱਲ ਹੈ, 1.45।
1.45 ਤੇ 1.45, ਮੇਰਾ ਖਿਆਲ 2,90,000 ਹੋ ਗਿਆ।
ਹਾਂ, 2,90,000 ਹੋ ਗਿਆ।
ਜੋੜੇ ਚੋਂ ਕਿੰਨੀ ਮਾਫੀ ਹੈ ਜੋ?
ਜੋੜੇ 'ਚ ਜਮੀ ਜੈਸ ਖਿੱਚ ਕੇ ਜੇ ਜੋੜਾ ਜਾਊਗਾ ਤਾਂ ਹੋਊਗੀ, ਇਕੱਲੇ 'ਚ ਨਹੀਂ ਹੁੰਦੀ।
ਠੀਕ ਹੈ, ਕਿੰਨੀ ਹੋ ਜੂ ਜੋੜੇ?
ਹਾਂ, ਜੋੜੇ 'ਚ 5000 ਮਾਫੀ ਕਰਦਾ ਮੈਂ ਪੂਰਾ।
ਪੂਰਾ 2 ਲੱਖ 90 ਤੇ 2 ਲੱਖ 2 ਲੱਖ 85 ਦਾ ਹੋ ਜੂ।
6 ਵੀ ਨਹੀਂ, 6 85 ਦਾ ਹੋ ਜਾਊਗਾ, 6 ਵੀ ਨਹੀਂ ਹੋਣੀ ਯਾਰ।
ਠੀਕ ਹੈ,
ਹਾਂ, ਖਿੱਚ ਕੇ ਕੱਲ ਹੋਊ ਦੋਵਾਂ ਚੋਂ ਹੈ।
ਜੋੜੇ ਚੋਂ।
ਹਾਂ, ਜੋੜੇ ਚੋਂ ਜੇ ਕੱਲੀ ਕੱਲੀ ਮੰਗੇ ਬਾਈ ਫਿਰ ਨਹੀਂ ਮਤਲਬ ਕਿ ਇੰਨਾ ਹੈਗਾ।
ਠੀਕ ਹੈ ਗੱਲ, ਫਿਰ ਉਹ ਹਿਸਾਬ ਨਾਲ ਹੋ ਜੂ ਕੰਮ ਆ।
ਹਾਂ, ਫਿਰ ਉਸ ਹਿਸਾਬ ਨਾਲ।
ਫਿਰ ਰੇਟ ਬਾਈ ਨੇ ਉਦਾਂ ਦੱਸਤਾ।
ਹਾਂ, ਆਹ ਦੇਖ ਲੈ ਬੱਚਾ ਦੇ ਵੀ ਲਾ ਦੇ।
ਤੇ ਹੁਣ ਗੈਰੀ ਮਾਰਦੇ ਕੈਮਰਾ 4 ਨੰਬਰ ਵਾਲੀ ਤੇ, ਥਣ ਲੇਵਾ ਇਹਦਾ ਵੀ ਕਰਾ ਦੇ ਚੈੱਕ। ਤੇ ਬਾਡੀ ਵਾਲੇ ਪੱਖ 'ਚ ਇਹ ਵੀ ਦੀ ਬਾਡੀ ਵੀ 3 ਨੰਬਰ ਵਾਲੀ ਨਾਲ ਦੀ ਆ। ਕੱਦ ਵਿੱਡ ਚੜਾਈ ਤੇ ਤਕਰੀਬਨ ਇੱਕੋ ਜਿਹੇ ਲੈਵਲ ਦੀਆਂ ਝੋਟੀਆਂ ਦੋਨੇ। ਤੋਰ ਦੇ ਬਾਈ ਐ ਨੂੰ। ਇਹਦੇ ਨਾਲ ਬੱਚਾ ਕੀ ਹੈ ਕਾਲੇ?
ਇਹਦੇ ਨਾਲ ਕੱਟੀ ਹੈ ਵੀਰੇ, ਇਹਦੇ ਨਾਲ ਵੀ।
ਹਾਂ, ਇਹਦਾ ਵੀ ਨਾੜੂਆ ਨਾਲ ਹੀ ਆ ਨਾ।
ਅਜੇ ਵੀਰੇ 3 ਦਿਨ ਹੋਏ ਨੇ ਇਹ ਝੋਟੀ, ਇਹ ਤਿੰਨ ਤਿੰਨ ਇਕੱਠੀਆਂ ਸੂਈਆਂ ਨੇ।
ਠੀਕ ਆ ਗੱਲ।
ਹਾਂ, ਬੋਲੀ ਖਾਲੀ ਹੈ ਹਜੇ ਵੀਰੇ, 11-12 ਕਿਲੋ ਬੋਲੇ ਸਟਾਰਟ ਹੋਈ ਹੈ ਇਹ।
ਇਹਦੇ ਕੋਲ ਕਿੰਨਾ ਬੋਲਾ ਹੈਗਾ?
ਹਾਂ, ਹੁਣ ਤਿਆਰ ਹੈ ਜਮੀ।
11 ਕਿਲੋ, 10 ਕਿਲੋ ਨੂੰ ਪਾ ਦੇਗਾ?
ਹਾਂ, 10 ਕਿਉਂ 11 ਤੋਂ ਵਧੂਗਾ, ਕਿਉਂਕਿ ਜਿਹੜੀ ਅੱਜ ਸੂਈ ਹੈ ਉਹਨੇ ਵਧਣਾ ਹੁੰਦਾ, ਕੱਢਦਾ ਨਹੀਂ ਹੁੰਦਾ।
ਹਾਂਜੀ, ਘਟਦਾ ਤਾਂ ਨਹੀਂ?
ਤਾਜੀ ਸੂਈ ਦਾ ਨਹੀਂ ਕੱਢਦਾ, ਪਤਾ ਕਿਵੇਂ ਅੱਜ ਇਹ ਵਧਣਾ ਜਿਹੜਾ ਵੀਰੇ ਦੁੱਧ ਪਤਾ ਕਦੋਂ ਕੱਢਦਾ ਗੁਰੀ?
ਨਹੀਂ, ਜਿੰਨਾ ਆਪਾਂ ਅੱਜ ਦੱਸ ਰਹੇ ਹਾਂ। ਹਾਂਜੀ, ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ।
ਜਿਹੜੀ ਲਾਸਟ ਐਂਡ ਦੇ ਬਾਗੀ 15-20 ਦਿਨ ਹੋ ਗਏ ਸੂਈ ਨੂੰ। ਹਾਂ ਹਾਂ, ਜਿੰਨਾ ਆਪਾਂ 11 ਹੀ ਨਾ ਨਾ ਵੀਰੇ, 11 ਤੋਂ ਵਧੂਗਾ, 11 ਕਹਿ ਕੇ ਪਲੱਸ ਹੋਊਗਾ।
ਮੈਂ ਤੇਰੇ ਤੋਂ ਇਹ ਪੁੱਛ ਰਿਹਾ ਵੀ ਜੇ ਆਪਾਂ 11 ਨੂੰ 10 ਮੰਨ ਲਈਏ, ਜੇ 11 ਕਹਤਾ ਵੀ 11 ਤੋਂ ਪਲੱਸ ਹੋਊਗਾ, ਕਿਉਂਕਿ ਕਈ ਵਾਰੀ ਕੋਈ ਦੂਰ ਤੋਂ ਭਰਾ ਆ ਜਾਂਦਾ, ਮੈਂ ਬਾਰ-ਬਾਰ ਤੈਨੂੰ ਤਾਂ ਪੁੱਛਦਾ, ਕਈ ਵਾਰੀ ਕੋਈ ਸੱਜਣ ਆ ਜਾਂਦਾ ਜ਼ਿਆਦੇ ਦੂਰ ਤੋਂ, ਫਿਰ ਤੁਹਾਨੂੰ ਪਤਾ ਤੇਲ ਤੂਲ ਦੇ ਭਾਅ ਵੀ ਮੋਦੀ ਖਾਸੇ ਵਧਾਈ ਜਾਂਦਾ, ਸਿਸਟਮ ਹੋ ਜਾਂਦਾ ਖਰਾਬ ਹੈ।
ਜਦੋਂ ਕੋਈ ਚੱਕਰ ਹੀ ਨਹੀਂ, ਜਦੋਂ ਮਰਜ਼ੀ ਆ ਜੇ। ਇੱਕ ਅੱਧੇ ਦਾ ਬੱਚਾ ਮੈਂ ਲਾਦਾ, ਇੱਕ ਅੱਧਾ ਮੈਂ ਬੱਚਾ ਮੈਂ ਲਾਦਾ, ਛੇਤੀ ਹੋ ਜੂ ਕੰਮ।
ਕੋਈ ਗੱਲ ਨਹੀਂ, ਲਾ ਦੇਣ ਦੇ ਉਹਨੂੰ, ਨਿਬੜ ਜੂ ਕੰਮ, ਕੋਈ ਨਹੀਂ।
ਚੱਲ ਤੇਰੀ ਮਰਜ਼ੀ ਹੈ।
ਇਹਦੇ ਕੋਲੇ ਹੁਣ 11 ਲੀਟਰ ਬੋਲੀ ਹਾਜ਼ਰ ਹੈ।
ਐਨ ਵੀਰੇ ਬੱਚੇ ਦੇ ਮਾਰ ਕੈਮਰਾ।
ਕਿੰਨੇ ਕਿੰਨੇ ਕੁ ਦੁੱਧ ਦੀ ਉਮੀਦ ਹੈ?
ਅੱਜ ਵੀਰੇ ਐ ਲਾ ਲਓ ਬੱਚਾ ਤੀਜਾ ਦਿਨ ਹੈ, ਚੌਥਾ ਕਹਿ ਸਕਦੇ ਆਪਾਂ, 3 ਦਿਨਾਂ ਦੀ ਸੂਈ ਪੂਰੀ ਹੋ ਗਈ ਆ। ਲਾ ਬੱਚਾ ਦੇਖ ਲੈ, ਮਾਰ ਲੈ ਕੈਮਰਾ ਇੱਥੇ ਦੇਖ ਲੈ, ਐ ਨਾ ਨਾੜੂਆ ਮਾਰ ਲੈ, ਨਾੜੂਆ ਖਿੱਚ ਖੁੱਚ ਜਾਂਦੇ ਨੇ ਬੱਚੇ ਕਿਸੇ।
ਠੀਕ ਹੈ, ਠੀਕ ਹੈ ਗੱਲ। ਤੇ ਹੋ ਜਾ ਬੰਨੇ ਨੂੰ, ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ। ਇਹਦੇ ਪੈਸੇ ਕਿੰਨੇ ਲਵੇਂਗਾ?
ਇਹਦਾ 1,55,000 ਰੁਪਏ।
1 ਲੱਖ ਤੇ 55 ਬਾਈ ਕਹਿੰਦਾ ਲੈ ਲਾਂਗੇ। ਕੱਦ ਦਾ ਆਈਡੀਆ ਉਰੇ ਤੋਂ ਲਾ ਲਿਓ ਇਹਦਾ। ਚੜਾਈ ਵੀ ਉੱਤੋਂ ਚੰਗੀ ਰੱਖਦੀ ਆ, ਕੱਦ ਵੀ ਚੰਗਾ। ਤੇ ਹੁਣ ਦਿਖਾ ਦੇ ਗਰੀ 2 ਨੰਬਰ ਵਾਲੀ ਦਾ ਚਵਾਈ ਦਿਖਾ ਦੇ, ਇਧਰੋਂ ਬਾਈ ਕਰਨ ਲੱਗ ਰਿਹਾ। ਤੇ ਗੈਪ ਗੂਪ ਬੜਾ ਸੋਹਣਾ ਰੱਖਦੀ ਆ ਥਣਾਂ 'ਚ ਨਾ,
ਵੀਰੇ ਬਾਲਾ ਚੋਣ ਮੋਟਾ ਹੈ, ਜਮੀ ਪੋਲਾ ਚੋਣ ਹੈ।
ਚੋਣ ਤੇ ਤਾਂ ਜੀ ਲੱਗ ਜਾ ਕਰੂਗਾ ਇਹਦਾ, ਸੱਜਣ ਬੈਠਾ ਕਰੂ ਚੋਣ ਚੋਣ ਚੂਣ ਤੇ ਜੀ ਲਗਾ।
ਹਾਂ ਜਮੀ ਵੀਰੇ ਜਮੀ। ਹਾਂ, ਚੋਣ ਦਾ ਨਹੀਂ ਮਾੜਾ ਹੋਊਗਾ। ਬਸ ਗੁਰਵਿੰਦਰ ਇਹ ਦੂਜੀ ਦੇ ਲਾ ਦੇ ਬੱਚਾ ਹੁਣ।
ਛੱਡ ਦੇ ਸੇਠ। ਤੇ ਹੁਣ ਲਾ ਦੇ 3 ਨੰਬਰ ਵਾਲੀ ਦਾ ਬੱਚਾ। ਰੇਟ ਤੁਹਾਨੂੰ ਮੈਂ 4 ਨੰਬਰ ਵਾਲੀ ਦਾ ਕੀ ਦੱਸਿਆ ਕਾਲੇ?
1.55 ਬਾਈ।
1 ਲੱਖ ਤੇ 55। ਦੁਬਾਰਾ ਫਿਰ ਦੱਸਦਾ ਨਾ, ਜਿਹੜੀ 1 ਨੰਬਰ ਤੇ 1.75, 1.45 ਤੇ 3 ਨੰਬਰ ਦਾ ਵੀ 1.45, ਇਹਦਾ 1.55। ਤੇ ਹੁਣ ਮੇਰਾ ਖਿਆਲ ਆਪਾਂ ਆ ਗਏ 5 ਨੰਬਰ ਤੇ, ਇਹ ਆ ਗਈ ਬੂਰੀ। ਕੱਦ ਗੈਰੀ ਇਹਦਾ ਵੀ ਦਿਖਾ ਦੀ ਪਹਿਲਾਂ ਇੱਥੇ, ਨਾਲੇ ਚੜਾਈ ਦਿਖਾ ਦੀ।
ਹਰੇਕ ਚੀਜ਼ ਦਾ ਆਈਡੀਆ ਕਰਾ ਦਾਂਗੇ। ਜੇ ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਆ, ਵੀਡੀਓ ਕਾਲ ਤੇ ਚਵਾ ਲਿਓ, ਦੋ ਟਾਈਮ ਪਾਸ ਜ਼ਰੂਰ ਕਰ ਲਿਓ।
ਜਿਵੇਂ ਮਰਜੀ ਬਾਈ।
ਇਹਦੇ ਨਾਲ ਬੱਚਾ ਕੀ ਆ ਕਾਲੇ?
ਇਹਦੇ ਨਾਲ ਸ਼ਾਇਦ ਕੱਟਾ ਹੈ ਯਾਰ ਹੁਣ।
ਹੈ ਬੂਰੀ ਨਾਲ ਕੀ ਆ ਸੇਠਾ?
ਕੱਟਾ ਹੈ ਬੱਚਾ, ਦੇਖੀ ਗੁਰੀ, ਮੈਂ ਵੀ ਨਹੀਂ ਦੇਖਿਆ ਬਈ ਯਾਰ ਗੁਰੀ। ਕੱਟੀ ਆ ਗੋਰੀ ਨਾਲ ਸੱਚੋ ਬਾਈ, ਕੱਟਾ ਇਹ ਥੱਲੇ ਹੈ।
ਕੱਟੀ ਆ, ਬੂਰੀ ਨਾਲ ਕੱਟੀ ਆ। ਇਹਦੀ ਇੱਕ ਖਾਸੀਅਤ ਆ ਵੀ ਇਹਨੇ ਬੱਚਾ ਬਿਲਕੁਲ ਬਲੈਕ ਦਿੱਤਾ। ਇਹਦੇ ਜਿੱਦਾਂ ਦਾ ਸੀਮਨ ਲਾ ਦੋਗੇ, ਬੱਚਾ ਝੋਟੀ ਉਦਾਂ ਦਾ ਪਾ ਦੂਗੀ। ਕੱਦ ਕਾਠ ਇਹਦਾ ਵੀ ਤੁਹਾਨੂੰ ਨਾਲ ਖੜ ਕੇ ਆਈਡੀਆ ਕਰਾਤਾ ਮੈਂ। ਚੜਾਈ ਵਾਲੀ ਝੋਟੀ ਆ, ਵਜੂਦ ਵਾਲੀ ਆ, ਤਕਰੀਬਨ ਸਾਰੀ ਚੰਗੀਆਂ ਨੇ, ਜਾਨ ਵਾਲੀਆਂ ਨੇ, ਵਜੂਦ ਵਾਲੀਆਂ। ਲੰਬੀ ਤੋਰ ਦੇ ਬਈ ਐਨ। ਇਹਦਾ ਸੂਆ ਕਿੰਨੇ ਦਿਨ ਦਾ ਕਾਲੇ?
ਇਹਨੂੰ ਹੋ ਗਏ ਵੀਰੇ 13-14 ਦਿਨ ਮੰਗ ਸੂਈ ਨੂੰ, ਇੱਕ ਦੋ ਨਾਲ ਵਾਧੇ ਹੋ ਗਏ ਨੇ ਯਾਰ, 15 ਮੰਨ ਲੈ ਵੀਰੇ।
13-14 ਦਿਨ, 15 ਮੰਨ ਲਈਏ। ਆ ਗਈ ਪਿਓਰ ਬੂਰੀ ਤੇਲੀ ਆ ਹਨਾ।
ਹਾਂ ਪਿਓਰ ਹੈ ਨਾ, ਹਾਂ ਪੂਰੀ ਵੱਡੀ ਝੋਟੀ ਹੈ ਬਈ ਯਾਰ।
ਚੜਾਈ ਆ ਗਈ ਫੁੱਲ ਉੱਤੋਂ ਆ, ਚੜਾਈ ਵੀ ਫੁੱਲ ਆ, ਕੱਦ ਵੀ ਸੋਹਣਾ, ਜਾਨ ਵੀ ਚੰਗੀ ਆ।
ਹਾਂ ਹਰ ਥਾਣਾ ਜੇ ਥਣ ਲੱਗਿਆ ਵੀਰੇ ਉਹੋ ਜਿਹੀ ਧਾਰ ਪੈਂਦੀ ਹੈ। ਹਾਂ ਦੁੱਧ 15 ਲੀਟਰ ਵੀਰੇ, ਐਨ ਜਿਵੇਂ ਮਰਜ਼ੀ ਬੰਦਾ ਚੋਲੇ, ਐਨ ਤਿਆਰ ਵੀਰੇ, ਤਿਆਰ ਦੁੱਧ ਵਾਲੀ ਅਸੀਂ ਵੀ ਲੀਟਰ ਮਾਰ ਕੇ ਲਿਆਏ ਹਾਂ।
ਤੇ ਦੁੱਧ ਕਾਲੇ ਹਾਜ਼ਰ ਕਿੰਨਾ ਕਹਦੇ ਕੋਲੇ? ਤਿਆਰ। ਠੀਕ ਆ ਗੱਲ ਆ। ਇਹਦੇ ਕੋਲ ਬਾਈ ਕਹਿੰਦਾ 15 ਕਿਲੋ ਦੁੱਧ ਆ ਜਿਹੜਾ ਉਹ ਹੈਗਾ ਇਸ ਟਾਈਮ ਤਿਆਰੀ ਦਾ। ਇੱਕ ਸਿਸਟਮ ਕਹਿਣ ਵਾਲਾ ਹੋ ਜਾਂਦਾ ਤੇ ਇੱਕ ਸਿਸਟਮ ਹੋ ਜਾਂਦਾ ਵੀ ਇਹਦੇ ਕੋਲੇ ਤਿਆਰ ਆ।
ਰਾਤੀ ਇਹ ਕਰੀ ਵੀ ਹਾਂ ਸਿੰਘ ਵਾਲਾ ਪਿੰਡ ਹੈ, ਜਿਹੜਾ ਮਰਜ਼ੀ ਬੰਦਾ ਐਡਰੈਸ ਲੈ ਕੇ ਬੰਦੇ ਨਾਲ ਗੱਲ ਕਰਕੇ ਫਿਰ ਸੌਦਾ ਕਰ ਲੇ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ, ਕਹਿਣ ਦਾ ਭਾਵ।
ਹਾਂ ਤਸੱਲੀ ਕਰਾ ਦਾਂਗੇ। ਹਾਂ ਬੋਥਨ ਕਣੀ ਉਧਰ ਨਾ ਹਾਂ ਸਿੰਘ ਵਾਲਾ ਪਿੰਡ ਹੈ ਇੱਕ, ਰੋਡ ਦੇ ਉੱਪਰ ਹੀ ਆ ਗਿਆ, ਉੱਥੋਂ ਆਈ ਝੋਟੀ।
ਤੇ ਠੀਕ ਆ, ਠੀਕ ਆ ਗੱਲ। ਲੈ ਚੱਲ, ਇਹਦੇ ਕਾਲੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਫਿਰ?
ਇਹਦਾ ਲਵਾਂਗੇ ਵੀਰੇ 1,45,000 ਰੁਪਈਆ।
ਬਾਹ ਬੰਦ ਇੱਥੋਂ ਘੁਮਾ ਦੇ। 1.45 ਤੇ ਇੱਕ ਰੇਟ ਮੁਤਾਬਕ ਲਾਈਆਂ ਹੋਈਆਂ ਲੈਣ ਚ।
ਹਾਂ ਬਾਈ, ਨਹੀਂ ਰੇਟ ਮੁਤਾਬਕ ਨਹੀਂ, ਝੋਟੀ ਵੱਡੀਆਂ ਨੇ ਵੀਰੇ, ਹੈ ਕੋਈ ਤੈਨੂੰ ਐ ਛੋਟੀ ਲੱਗਦੀ ਕੋਈ ਜਾਂ ਕੋਈ?
ਨਹੀਂ, ਮੈਂ ਕਿਹਾ ਇਹਨਾਂ ਦਾ 1.45 45 ਸੀਗਾ,
ਹਾਂ ਹਾਂ ਉਹਦਾ 1.45 ਹੈ, ਇਹਦਾ 1.55 ਹੈ, ਇਹਦਾ ਵੀ 1.45 ਹੈ।
ਇਹਦਾ 1.45।
ਹਾਂ ਬਾਈ, ਨਹੀਂ ਚਲੋ ਕੋਈ ਗੱਲ ਨਹੀਂ, ਇੱਧਰ ਲਾ ਦਿੰਦੇ,
ਪਰ ਜੇ ਇੱਧਰ ਲਾਉਣਾ ਇਕੱਠੀਆਂ ਹੋਈਆਂ ਤਿੰਨੇ 1.45 ਵਾਲੀਆਂ, ਕਈ ਵਾਰੀ ਕੋਈ ਤਿੰਨੇ ਲੈ ਲੈਂਦਾ ਮਾਂ ਇਕੱਠੀਆਂ ਹੈ।
ਕੋਈ ਨਾ ਹੁਣ ਕਰ ਦਾਂਗੇ, ਤਿੰਨਾਂ ਦਾ ਕਰ ਦਾਂਗੇ।
ਠੀਕ ਹੈ ਗੱਲ। ਤਿੰਨਾਂ ਚੋਂ ਕੈੜ ਆ ਦੀਆਂ ਫਿਰ?
ਤਿੰਨਾਂ ਚੋਂ ਪੰਜ ਦਾ ਡਾ ਦਿੱਤਾ ਸੀ, ਦੋ ਹੀ ਛੁਡਾ ਦਾਂ ਇਕੱਲੀ ਚੋਂ।
ਹਾਂ, 7 ਹਲੇ 1000 ਹੋਰ 8 ਡਾ ਦੀ।
ਹਾਂ ਆਪਾਂ ਖਿੱਚ ਕੇ ਕਰਦੇ ਆ ਕੰਮ ਯਾਰ। ਚੱਲ ਜਿਵੇਂ ਤੈਂ ਕਹਿੰਦਾ ਜੇ ਵਿੱਚ ਜਾਊਗੀ ਤਾਂ ਹੈ।
ਆ ਤਿੰਨਾਂ ਚੋਂ 8 ਉੱਡ ਜੂਗਾ, ਜੋੜੇ ਚੋਂ 5 ਉੱਡ ਜੂ। ਇਹਦਾ ਜੋੜਾ ਉਹਦੇ ਨਾਲ ਲਾ ਲਿਓ ਚਾਹੇ ਹਨਾ। 1.45 45 ਤਿੰਨਾਂ ਚੋਂ ਜੋੜਾ ਜਿਹੜੀ ਦਾ ਮਰਜ਼ੀ ਲਾ ਲਿਓ।
ਥਾਂ ਦੇਖੀ ਬਾਈ ਉਹਦਾ ਕਿਹੋ ਜਿਹਾ ਲੱਗਿਆ ਹੈ ਗੁਰੂ, ਜੇ ਥਾਣੇ ਉਹੋ ਜਿਹੀ ਧਾਰ ਪੈਣੀ ਹੈ ਝੋਟੀ ਦੀ।
ਤੇ ਆ ਜਾ ਗੈਰੀ, ਹੁਣ ਲਿਆ ਇੱਧਰਲੇ ਨੰਬਰ ਤੇ 3 ਨੰਬਰ ਵਾਲੀ ਕੱਟੀ ਦੇ ਇਹਦੀਆਂ ਚਬਾਈ ਦਿਖਾ ਦੇ ਜੀ।
ਮਾਰੀ
ਵੈਸੇ ਚਬਾਈ ਦਾ ਨਹੀਂ ਜਾਨਵਰ ਤਕਰੀਬਨ ਤਕਰੀਬਨ ਬਾਈ ਹੋਰਾਂ ਕੋਲੇ ਮਾੜਾ ਹੁੰਦਾ।
ਪਛਾੜੀ ਮਾਰਦੇ ਜਾਈ।
ਚਬਾਈ ਦੀਆਂ ਤਕਰੀਬਨ ਪੋਲੀਆਂ ਤੇ ਠੋਸ ਹੀ ਮਿਲਣੀਆਂ। ਛੱਡ ਦੋ ਜੀ, ਛੱਡ ਦੇ, ਛੱਡ ਦੇ ਉਸਤਾਦ, ਓਕੇ ਆ। ਤੇ ਹੁਣ ਗੈਰੀ ਆ ਤੂੰ ਲਾ ਦੇ ਬਾਈ ਇਹਦਾ ਬੱਚਾ, ਤੇ ਅਗਲੇ ਨੰਬਰ ਵਾਲੀ ਝੋਟੀ ਤੇ ਚੱਲ ਪਾ।
ਇਹਦਾ ਮਾਰ, ਇਹਦਾ ਬੱਚਾ ਲਾ ਦੇ ਤੂੰ।
ਇਹ ਬਾਈ ਹੋਰਾਂ ਨੇ ਕਹਿੰਦੇ ਲਈ ਫਿਰ ਖਰੀਦ ਫਿਰ ਆ ਜਾਓ ਤੁਹਾਡੀ।
ਇਹ ਬਾਈ ਨੂੰ ਦੇ ਰੱਖੀ ਝੋਟੀ। ਆ ਜਾ ਬਗੇਰੇ, ਆ ਜਾ ਬਾਈ,
ਹੁਣ ਬਾਈ ਹੋਰਾਂ ਨਾਲ ਕਰਾ ਦੇਣਾ ਗੱਲ। ਆ ਜਾ, ਆ ਜਾ ਸੱਜਣਾ, ਆ ਜਾ, ਤੇਰੀ ਕਰਾਉਣੇ ਮੁਲਾਕਾਤ। ਆ ਜਾ, ਤੋਰ ਕੇ ਦਿਖਾ ਦੇ ਮਾੜੀ।
ਕੋਈ ਨਾ ਆ ਜਾ, ਆ ਜਾ।
ਸੂਆ ਕਿੰਨੇ ਦਿਨ ਦਾ ਕਾਲੇ?
ਇੱਕ ਬਾਈ ਨਾਲ 2 ਮਿੰਟ ਗੱਲ ਕਰਾਂਗੇ। ਬਾਈ ਨੇ ਨਾ ਪਤਾ ਕਿ ਮੇਰੇ ਨਾਲ ਫੋਨ ਤੇ ਵੀ ਗੱਲ ਹੁੰਦੀ ਸੀ, ਇਹ ਕਹਿੰਦਾ ਯਾਰ ਮੈਂ ਵਪਾਰੀਆਂ ਕੋਲੋਂ ਬਹੁਤ ਮਾਲ ਲੈ ਲਿਆ ਪਰ ਮੇਰੀ ਸੰਤੁਸ਼ਟੀ ਨਹੀਂ ਹੋਈ।
ਠੀਕ ਹੈ, ਠੀਕ ਹੈ।
ਕਹਿੰਦਾ ਯਾਰ ਮੈਂ ਧੋਖੇ ਵਾਲੀ ਕੰਮ ਰਿਹਾ ਮੇਰੇ ਨਾਲ। ਮੈਂ ਕਿਹਾ ਯਾਰ ਤੈਨੂੰ ਕਿਸੇ ਪਾਸੋਂ ਵੀ ਉਹ ਨਹੀਂ।
ਹੈ ਨਾ ਹੈਗਾ ਤਾਂ ਤੂੰ ਵੀ ਵਪਾਰੀ ਆ।
ਅੱਜ ਇਹਨੂੰ ਬਾਈ ਨੂੰ ਕਹਿ ਕੇ ਦਿੱਤੀ ਹੈ, ਸੁਣ ਗੱਲ ਮੇਰੀ। ਨਹੀਂ ਚੱਲ ਹੈ ਗੱਲ, ਪਤਾ ਕੀ ਹੁੰਦੀ ਹੈ ਬਾਈ, ਵਪਾਰ ਆਪਾਂ ਕਿਸੇ ਨੂੰ ਵੀ ਗਲਤ ਨਹੀਂ ਕਹਿੰਦੇ ਹਨਾ।
ਹਾਂ, ਠੀਕ ਹੈ ਗੱਲ।
ਹਾਂ ਤੇ
ਉਹੀ ਗੱਲ ਆ, ਬੰਦੇ ਤਾਂ ਸਾਰੇ ਚੰਗੇ ਹੁੰਦੇ ਆ, ਆਦਤਾਂ ਮਾੜੀਆਂ ਹੋ ਜਾਂਦੀਆਂ।
ਹਾਂ, ਆਪਾਂ ਆਪਣੇ ਤੇ ਸੀਮਿਤ ਆ, ਆਪਾਂ ਆਪਣੀ ਗਲਤੀ ਕੋਈ ਕਰਨੀ।
ਠੀਕ ਹੈ,
3 ਦਿਨ ਹੋਏ ਨੇ ਬਾਈ ਨੂੰ ਕਿਹਾ ਬੋਲੇ 'ਚ ਖਾਲੀ ਹੈ, 12 ਲੀਟਰ ਤੋਂ ਸਟਾਰਟਿੰਗ ਹੋਈ ਹੈ ਜੀ।
ਠੀਕ ਹੈ। ਆ ਲੈ ਚੱਲ ਇਹਨੂੰ, ਬੱਚੇ ਤੇ ਮਾਰ ਗਰੀ ਕੈਮਰਾ। ਆ ਜਾ ਲਿਆ।
ਬਾਕੀ ਬਾਈ ਨੂੰ ਪੁੱਛ ਲੈ ਵੀ ਧਾਰ ਕਹੀ ਜੀ ਪੈਂਦੀ ਹੈ।
ਆ ਬੱਚਾ ਇਹਦਾ, ਤੇ ਆ ਬੱਚਾ ਇਹਦਾ ਤਕਰੀਬਨ 3 ਕੁ ਦਿਨਾਂ ਦੀ ਸੂਈ ਆ, ਨਾੜੂਆ ਨਾਲ ਹੈ।
ਬਾਈ ਜਮੀ ਆਦਾ ਖਿੱਚ ਖੁੱਚਦਾ ਨਹੀਂ ਤਾਂ ਹੀ ਦਾ। ਇੱਕ ਹੋਰ ਦੇਖ ਗੁਰੀ, ਬਾਈ ਨੇ ਧਾਰਾਂ ਮਾਰੀਆਂ ਨੇ, ਪੁੱਛ ਲੈ ਵੀ ਕੀ ਮੇਨ ਨੇ।
ਠੀਕ ਹੈ ਗੱਲ। ਤੇ ਹੁਣ ਝੋਟੀ ਦਿਖਾ ਦੇ ਬਾਈ, ਉਹ ਮੈਂ ਆਪੇ ਪੁੱਛ ਲੈਣਾ। ਆ ਜਾਓ ਬਾਈ, ਆ ਜਾਓ, ਇਹਨੂੰ ਕਰ ਲੈਣਾ ਗੱਲਬਾਤ, ਕੋਈ ਦਿੱਕਤ ਨਹੀਂ।
ਹਾਂ
ਕਿਹੜਾ ਕਿਹੜਾ ਪਿੰਡ ਆ ਜੀ ਆਪਣਾ? ਦਿੜਬਾ ਮੰਡੀ।
ਹਾਂਜੀ
ਕਬੱਡੀ ਪਲੇਅਰਾਂ ਵਾਲਾ ਉਹ ਗੈਰੀ ਲੁੱਦਰ ਵਾਲਾ ਪਿੰਡ ਆ
ਹਾਂ
ਹਾਂਜੀ ਹਾਂਜੀ
ਹਨਾ। ਮਨ ਸਿੰਘ ਦੁਲਟੋਰੀ ਤੁਹਾਡੇ ਪਿੰਡ 'ਚ ਤਾਂ ਮੇਰਾ ਖਿਆਲ ਹੈ ਅਕੈਡਮੀ ਬਣ ਗਈ ਹਨਾ, ਖੇਡ ਅਕੈਡਮੀ ਦੇ ਨਾਮ ਨਾਲ ਹੀ ਮਸ਼ਹੂਰ ਹੋ ਗਿਆ ਦਿੜਬਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਕਿੰਨੀਆਂ ਕੁ ਝੋਟੀਆਂ ਲਈਆਂ ਫਿਰ ਵਪਾਰੀਆਂ ਤੋਂ,
ਬਾਈ ਝੋਟੀਆਂ ਬਥੇਰੀਆਂ ਲੈ ਲਈਆਂ, ਪੀਣਾ ਵਾ ਲੈਣਾ ਵਾ ਦੁੱਧ ਪੀਣ ਨੂੰ ਆ, ਪਰ ਹੁੰਦੀਆਂ ਠੱਗੀ ਨੇ।
ਕੀ ਬਣਿਆ? ਠੀਕ ਆ, ਠੀਕ ਆ ਗੱਲ।
ਹਾਂ, ਇਹਦਾ ਬੰਦਾ ਹੁਣ ਬਾਈ ਪਹਿਲੀ ਗੱਲ
ਇਹ ਬੰਦਾ ਕਿਵੇਂ ਲੱਗਦਾ ਤੈਨੂੰ ਹੈ?
ਹਾਲੇ ਵਰਤ।
ਵਰਤੂਗਾ ਹਾਲ ਤਾਂ, ਹਾਲ ਤਾਂ ਪਹਿਲੀ ਲਈ ਹੈ।
ਹਾਂ
ਫਿਰ ਮੈਨੂੰ ਫੋਨ ਲਾ ਦੀ
ਹਾਂ, ਜ਼ਰੂਰ ਲਾ ਲੂੰਗਾ ਬਾਈ,
ਹਾਂ ਹਾਂ ਹਾਂ, ਇਹ ਗੱਲ ਸਹੀ ਹੈ।
ਜੇ ਬੰਦੇ ਨੇ ਤਿੰਨ ਪੰਜ ਕਰੀ,
ਕੋਈ ਗੱਲ ਨਹੀਂ ਬਾਈ, ਜ਼ਰੂਰ ਲਾ ਲੂੰਗਾ।
ਮੈਂ ਕਿਹਾ ਦੀ
ਵੀਡੀਓ ਬਣੀ ਜਾਂਦੀ ਹੈ, ਤੁਸੀਂ ਇਹ
ਨਾ
ਹਾਂ
ਵੀਡੀਓ ਸੇਵ ਕਰ ਲਿਓ, ਮੈਨੂੰ ਫੋਨ ਲਾ ਦੀ ਫਿਰ।
ਵੀਡੀਓ ਬਾਈ ਤੇਰੇ ਸੇਫ ਨੇ, ਮਤਲਬ ਇਹ
ਹਾਂ, ਜੇ ਇਹ ਬੰਦਾ ਤਿੰਨ ਪੰਜ ਕਰੂਗਾ।
ਨਹੀਂ, ਐ ਨਹੀਂ ਗੱਲ ਹੈਗੀ ਬਾਈ।
ਤੇਰੀ ਵੀਡੀਓ ਦੇਖ ਕੇ,
ਹਾਂ, ਜਿਵੇਂ ਆਪਾਂ ਕਹਿ ਕੇ ਆ ਵੀ ਆਪਣਾ ਮਿੱਤਰ ਹੈ, ਆਪਣੇ ਨਾਲ ਵਧੀਆ ਰਿਲੇਸ਼ਨ ਸੀਗਾ, ਇਹ ਰਿਸ਼ਤੇਦਾਰ ਨੇ ਆਪਸ ਵਿੱਚ।
ਤੇਰੀ ਵੀਡੀਓ ਦੇਖ ਕੇ, ਤੇਰੀ ਵੀਡੀਓ ਦੇਖ ਕੇ ਫੋਨ ਲਾਇਆ ਸੀ ਬਾਈ ਨੂੰ।
ਠੀਕ, ਠੀਕ ਆ,
ਘੱਟੋ ਘੱਟ 20 ਊਂ ਤਾਂ ਮੈਂ ਰੋਜ਼ ਹੀ ਦੇਖਦਾ ਵੀਡੀਓ ਤੇਰੀਆਂ,
ਠੀਕ ਆ ਗੱਲ,
ਫੋਨ
ਪਰ ਮੈਨੂੰ 20 ਦਿਨ ਹੋ ਗਏ ਨੂੰ ਫੋਨ ਲਾਏ ਨੂੰ। ਇਹ ਕਹਿੰਦਾ ਸੀ ਆ ਜਾ, ਮੈਨੂੰ ਵੀ ਥੋੜ੍ਹਾ ਜਿਹਾ ਕਰਦੀ ਭੇਜ ਹੋ ਗਿਆ, ਉਹਦੇ
ਠੀਕ ਆ ਗੱਲ,
ਉਦੋਂ ਨੂੰ ਮਾਲ ਵਿਕ ਜਾ ਕਰੇ।
ਕਰਕੇ ਮੈਂ ਤੋਂ ਆਇਆ ਨਹੀਂ ਗਿਆ।
ਠੀਕ ਆ ਗੱਲ।
ਹਾਂ,
ਹਾਂ,
ਫਿਰ ਦੱਸਣਾ ਤਾਂ ਨਹੀਂ ਵੇਚੀ ਕਿੰਨੇ ਦੀ ਹੈ ਇਹ ਵੀ?
ਕਿਹੜੀ ਯਾਰ ਦੱਸਣਾ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਦੱਸ ਦੇ ਵੀਰੇ, ਦੱਸ
ਹੈ ਕਿੰਨੇ ਦੀ ਵੇਚੀ ਆ ਇਹ?
ਕੋਈ ਗੱਲ ਨਹੀਂ, ਦੱਸ ਦੇ। 1,43,000 ਦੇ ਸਕਦਾ ਹੈ।
ਹਾਂ, ਦੱਸ ਦੇ, ਆਪਾਂ ਨੇ ਕਿਹੜਾ ਬਾਈ ਵੇਚਣੀ ਹੈ ਇਹ।
1,43,500 ਦੀ ਬਾਈ ਕਹਿੰਦਾ ਲਈ ਆ, ਤੇ ਨਾੜੂਆ ਨਾਲ ਆ, 12 ਕਿਲੋ ਬੋਲੇ ਤੋਂ ਉਹਦੀ ਸਟਾਰਟਿੰਗ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਕਾਲੇ?
ਦੁੱਧ ਵੀਰੇ ਮੇਰੇ ਹਿਸਾਬ ਨਾਲ ਜਿਵੇਂ ਮੈਂ ਆਈ ਆ ਬਾਈ ਨੂੰ ਦੱਸਿਆ ਸੀ, 17 ਲੀਟਰ ਤੇ ਖੜੂਗੀ ਜਾ ਕੇ, ਜਿਹੜੀ 12 13 ਤੋਂ ਚੱਲਦੀ ਹੈ।
12-13 ਤੋਂ ਚੱਲਦੀ ਆ ਹਨਾ।
ਹਾਂ, ਕਿਉਂਕਿ ਬਾਈ ਪਤਾ ਕੀ ਹੈ, ਜਿਹੜੇ ਸਟਾਰਟਿੰਗ 'ਚ ਨਾ 12 13 ਚੱਲ ਪਈ, ਉਹ 17 ਲੀਟਰ ਦੇਣੀ ਦੇਣਾ ਉਹਨੇ 15 16 17।
ਹਾਂਜੀ, ਚਲ ਗਰਮੀ ਗੁਰਮੀ ਦੇ ਹਿਸਾਬ ਨਾਲ 16 ਦੇ ਦੇ।
ਬਾਕੀ ਬਾਈ ਨੇ ਹੋਰ ਦੱਸਿਆ ਕਿ ਬਾਕੀ ਬਾਈ ਨੇ ਪਤਾ ਕੀ ਹੈ, ਬਾਕੀ ਬਾਈ ਦੀ ਸੇਵਾ, ਬਾਈ ਕਹਿੰਦਾ ਮੈਂ ਜਿਹੜੀ ਚੀਜ਼ ਕਹੇਗਾ ਮੈਂ ਉਹ ਪਾਉਣਾ, ਵੀ ਉਹ ਚੀਜ਼ ਨਹੀਂ ਹੈਗੀ।
ਮੈਂ ਤਾਂ ਹੋਰ ਲਗਾ 15 ਹੀ ਦੇ ਦੇ ਬਾਈ, ਉਹ ਪਾ ਦੂੰ ਬਾਈ, ਜਿਹੜਾ
ਠੀਕ ਹੈ ਗੱਲ ਬਾਈ, ਆ ਜਾਣਾ ਆ।
ਹਾਂ ਹਾਂ
ਕਹੇਗਾ ਉਹ ਗੱਲ ਆ।
ਸਮਾਨ ਜਿਹੜਾ ਕਦੇ ਆਖੇਗਾ
ਹਾਂ, ਉਹ
ਹਾਂ
ਉਹ
ਪਾ ਦੂੰ।
ਹਾਂ,
ਪਾ ਦਾਂਗੇ, ਪਰ
ਹਾਂ
ਆਪਾਂ ਅੱਜ
ਦੁੱਧ ਪੂਰਾ ਕਰਦੇ ਹਨਾ।
ਹਾਂ, ਦੁੱਧ ਪੂਰਾ ਕਰ ਦੇ,
ਹਾਂ ਹਾਂ
ਹਾਂ, ਦੁੱਧ, ਕਿਉਂਕਿ ਬਾਈ ਜੇ ਅੱਜ ਇਹ 12 ਕਿਲੋ ਬੋਲੇ ਤੋਂ ਚੱਲਦੀ ਹੈ ਤਾਂ
ਮੈਨੂੰ ਦੁੱਧ ਦਾ ਹੀ ਮਤਲਬ ਹੈ ਬਾਈ। ਪਰ ਹਾਂ,
ਹਾਂ, ਕੋਈ ਜ਼ਿਆਦਾ ਨਹੀਂ
15 ਦੇ ਵਾਸਤੇ ਕੋਈ ਜ਼ਿਆਦਾ ਨਹੀਂ ਹੈਗਾ।
ਉਹੀ ਗੱਲ ਹੈ ਨਾ, ਇਹ ਤਾਂ ਹੀ ਕਹਿਣਾ ਬਾਈ,
ਹੈਗਾ ਬਈ ਏਡੀ ਝੋਟੀ ਵਾਸਤੇ। ਹਾਂ
ਤੇ ਬਾਕੀ ਪਸ਼ੂ ਦੀ ਸੈਟਿੰਗ ਦੀ ਹੁੰਦੀ ਹੈ ਹਨਾ।
ਪਰ ਮੈਨੂੰ ਦਾਣੇ, ਹਾਂ, ਦੁੱਧ ਦਾ ਹੀ ਮਤਲਬ ਹੈ ਮੈਨੂੰ, ਦਾਣਾ ਜਿਹੜਾ ਕਹੂਗਾ ਉਹੀ ਪਾ ਦੂੰ।
ਠੀਕ ਹੈ, ਠੀਕ ਹੈ।
ਬਾਕੀ ਆਲਾ ਬੱਚਾ ਬਾਈ ਨੇ
ਹਾਂ
ਆ ਉਹੀ ਗੱਲ ਆ ਬਾਈ, ਬਚਣਾ ਵੀ ਚਾਹੀਦਾ
ਲਾਇਆ ਵੀ ਸੀ ਪਹਿਲਾਂ ਹੈ
ਹਾਂ ਹਾਂ ਹਾਂ
ਹਨਾ।
ਉਹ ਗੁਰੀ
ਅੱਗੇ ਤੇ ਆਪਾਂ ਸਾਰੇ
ਹਾਂ, ਉਹੀ ਗੱਲ ਹੈ ਨਾ।
ਬੈਠੀ ਬਗੇਰੇ ਮਾੜਾ ਜਿਹਾ
ਦਾਣੇ ਜੀ ਪੂਰੇ ਕਰ ਦਈਏ, ਕੁਝ ਬਚੇ ਵੀ
ਨਹੀਂ, ਦਾਣੇ ਉਹ ਬਾਈ
ਲੈ
ਨਾ।
ਜੇ ਦੇ ਪਾਵਾਂਗੇ ਤਾਂ ਇਹ ਦੇਊ,
ਮੈਂ ਬੈਠਾ,
ਠੀਕ ਹੈ ਗੱਲ,
ਲਿਆ ਕੁਲਵਿੰਦਰ ਬਾਲਟੀ ਚਲਾ ਦੇ।
ਠੀਕ ਆ। ਜੇ ਹੁਣ ਆਪਾਂ ਲਿਜਾ ਕੇ ਤੂੜੀ ਤੇ ਬੰਨਤੀ ਫਿਰ ਦੰਦੀ ਵੀ ਕੁਝ ਨਹੀਂ ਹੈ।
ਬਾਕੀ ਪਹਿਲਾਂ ਬੱਚਾ
10 ਦਿਨ ਨੂੰ ਮੈਂ ਘੰਟੀ ਲਾਉਂਗਾ ਤੁਹਾਨੂੰ, ਫਿਰ ਪੁੱਛੂੰਗਾ ਵੀ ਕੀ ਸੀਨ
ਕੋਈ ਗੱਲ ਨਹੀਂ ਵੀਰੇ, ਲਾ ਲਈ।
ਹਾਂ ਵੀ
ਹਾਂ, ਲਾ ਲਈ, ਲਾ ਲਈ
ਇਹਦਾ।
ਕੀ ਸੀ ਨੇ।
ਬਾਈ, ਲਾ ਲਈ।
ਹਾਂ
ਅਗਲੀ ਵੀਡੀਓ ਤੋਂ ਅਗਲੀ ਵੇਲੇ ਨੂੰ ਆਪਾਂ ਫੈਸਲਾ ਕਰ ਦਾਂਗੇ ਵੀ ਕੀ ਸੀਨ ਹੈ।
ਠੀਕ ਆ ਬਾਈ, ਹਾਂ ਠੀਕ ਆ ਬਾਈ,
ਠੀਕ ਹੈ,
ਠੀਕ ਹੈ, ਨੰਬਰ ਬੋਲਿਓ ਤੁਹਾਡਾ।
ਠੀਕ। ਨੰਬਰ ਹੈਗਾ ਬਾਈ 62843 16388।
ਹਾਂਜੀ, ਠੀਕ ਹੈ ਜੀ। ਤੇ ਬੱਚਾ ਇਹਨੂੰ ਵੀ ਲਾ ਦੇਣਾ ਤੇ ਇਧਰਲੇ ਬੰਨੇ ਬੱਚਾ ਲਾ ਰੱਖਿਆ, ਉਹਦੀਆਂ ਧਾਰਾਂ ਦਿਖਾ ਦੇ ਫਿਲਹਾਲ ਗਰੀ।
ਲਾ ਹੀ ਦਿੱਤਾ, ਇਹਦਾ ਵੀ ਲਾਤਾ ਬਾਈ, ਮਾ ਚੋਏ ਜਾਣਗੇ, ਬਦਲਾਈ ਥਾਣਾ ਬਦਲਾਈ ਬਣੇ ਬਗੇਰੇ
4 ਨੰਬਰ ਵਾਲੀ ਕੱਟੀ ਦੀਆਂ। ਲੈ ਵੀਡੀਓ ਜੀ ਬਾਈ ਤੁਹਾਨੂੰ ਮਿਲਿਆ ਤਾਂ ਝੋਟੀ ਦਾ ਰੇਟ ਵੀ ਦੱਸ।
ਨਾ ਬਾਈ। ਆਪਾਂ ਮਤਲਬ ਕਿ ਪ੍ਰਮਾਤਮਾ ਕਰੇ ਅੱਜ ਤੱਕ ਕੋਈ ਕਿਸੇ ਪਾਸੇ ਬਦਲਾਈ ਜਾ ਥਾਣਾ ਬਗੈਰ ਬਦਲਾਈ ਜਾ।
ਇਹ ਆ ਗਈ 4 ਨੰਬਰ ਦੇ ਕੱਟੀ, ਪਿਛਲੇ ਥਣਾ ਚੋਂ ਵੀ ਮਾਰਦੇ ਬਾਈ। ਵੱਡੀ ਬੁੱਢੀ ਬਹੁਤ ਆ ਤੇ ਲੰਬੀ ਲੰਬੀ ਵੀ ਬਹੁਤ ਆ ਗਈ।
ਲਿਆਓ ਨਾ। ਲੈ ਮੈਂ ਤੇਰਾ ਹੱਥ ਦੁਖਦਾ, ਮੈਂ ਕਰ ਦਵਾਂ।
ਬਸ ਛੱਡ ਦੇ ਉਸਤਾਦਾ, ਛੱਡ ਦੇ ਛੱਡ ਦੇ। ਆ ਬਾਲਟੀ 'ਚ ਮਾਰ ਦੇ, ਥੱਲੇ ਨਾ ਮਾਰੀ। ਆ ਬਾਲਟੀ ਫੜਾ ਦੇ ਤੂੰ, ਬੂਰੀ ਦਾ ਬੱਚਾ ਲਾ ਦੇ।
ਬਾਲਟੀ 'ਚ ਮਾਰਾਂਗੇ।
ਧਾਰਾਂ ਤੁਹਾਨੂੰ ਸਾਰੀਆਂ ਨੇ ਮਾਰ ਕੇ ਦਿਖਾ ਦੂੰਗਾ ਕੱਲੀ ਕੱਲੀ ਨਾਲ। ਤੇਜ਼ੀ ਨਾਲ ਲਾ ਦੇ ਥੋੜਾ ਬੂਰੀ ਦਾ ਬੱਚਾ।
ਲੈ ਤੂੰ ਬੂਰੀ ਲਾ ਦੇ, ਛੱਡੀ ਫਲੋ ਕਰ ਲੈ।
ਹਾਂ, ਬੂਰੀ ਦਾ ਬੱਚਾ ਲਵਾ ਦੇ, ਫਿਰ ਵੀਡੀਓ ਨਾ ਥੋੜੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਵੈਸੇ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਵੀ ਚੰਗੇ ਤੋਂ ਚੰਗੀ ਚੀਜ਼ ਦਿਖਾਈਏ, ਹਰੇਕ ਪੱਖ ਦਿਖਾਈਏ, ਕਿਉਂਕਿ ਸਮਾਂ ਸਾਡੀ ਵੀਡੀਓ ਦਾ ਤਕਰੀਬਨ ਸਾਰੀਆਂ ਵੀਡੀਓ ਤੋਂ ਲੰਬਾ ਹੋ ਜਾਂਦਾ। ਕੋਸ਼ਿਸ਼ ਹੁੰਦੀ ਆ ਵੀ ਯਾਰ ਤੁਹਾਨੂੰ ਹਰੇਕ ਪੱਖ ਤੋਂ ਚੀਜ਼ ਦਿਖਾ ਦਈਏ, ਕਿਉਂਕਿ ਇੱਕ ਤਾਂ ਉਹ ਹੁੰਦਾ ਬਾਈ ਫਟਾਫਟ ਤੋਰੀ ਤੇ ਫਾਹਾ ਜਾਂ ਵੜਤਾ ਹਨਾ, ਆਪਣਾ ਇਹ ਹੁੰਦਾ ਵੀ ਯਾਰ ਕਿਸੇ ਭਰਾ ਨੇ ਆਨਲਾਈਨ ਚੀਜ਼ ਮੰਗਵਾਉਣੀ ਆ, ਉਹ ਦੇਖ ਲਓ ਮਾਰ ਕੇ।
ਹਾਂ ਠੀਕ ਆ ਬਾਈ।
ਆ ਜਾ ਗੈਰੀ, ਲੈ ਉਰਲੇ ਬੰਨੇ।
ਬਾਈ ਵੀਡੀਓ ਕਾ ਤੇਰੀ ਦੇਖਦਾ ਮੈਂ, ਇੱਕ ਦੇਖਦਾ ਆਪਣੇ, ਨਹੀਂ ਮੇਰੀ ਗੱਲ ਸੁਣ ਲੈ, ਇੱਕ ਦੇਖਦਾ ਉਹਦੀ ਹੈਪੀ ਦੀ ਹੈ, ਬਾਕੀ ਜਿਹੜੇ ਦੂਜੇ ਵੀਡੀਓ ਵਾਲੇ ਨੇ, ਮੈਂ ਤੈਨੂੰ ਸੱਚੀ ਗੱਲ ਦੱਸਦਾ,
ਵੀਡੀਓ ਹਰੇਕ ਦੀ ਦੇਖੋ, ਜਾਣਕਾਰੀ 'ਚ ਵਾਧਾ ਹੁੰਦਾ। ਠੀਕ ਆ ਗੱਲ ਆ,
ਲੈ ਬਾਈ ਦੇਖ ਲੈ, ਮਾਰ
ਠੀਕ ਆ ਗੱਲ,
ਉਹ ਬੰਦੇ ਸਾਰਾ ਕੁਝ ਕਰਦੇ ਨੇ,
ਲੈ ਗੁਰੀ।
ਠੀਕ ਆ ਗੱਲ, ਹਾਂ
ਤੁਸੀਂ ਵੀ ਕਰਦੇ ਹੋ, ਉਹ ਵੀ ਕਰਦੇ ਨੇ, ਪਰ ਉਹ ਯਾਰ ਜਿਹੜਾ ਰੇਟ ਹੈ ਨਾ,
ਬਾਈ ਨੂੰ ਪੁੱਛ, ਬਾਈ ਨੇ ਧਾਰਾ ਮਾਰੀ ਵੀ ਸਵਾਦ ਦਿੱਤਾ ਕਿ ਨਾ।
ਠੀਕ ਆ, ਠੀਕ ਆ ਗੱਲ।
ਉਹ ਰੇਟ ਵੀਡੀਓ 'ਚ ਨਹੀਂ ਕਰਾਉਂਦੇ।
ਆਹ ਕੀ ਸੀਨ ਆ ਚੋਣ ਵਾਲਾ ਤੇਰਾ
ਇਹ ਠੀਕ ਆ ਬਾਈ।
ਬਾਈ ਨੂੰ ਐ ਪੁੱਛ ਬਈ
ਦੇਖਿਆ ਹੋਊ?
ਹਾਂ ਦੇਖਿਆ ਬਾਈ, ਚੋ ਕੇ ਦੇਖੀ ਹੈ,
ਇੱਕ ਵਾਰੀ ਕਿੰਨਾ ਮਾਲ ਲੈ ਲਿਆ, ਇਹੋ ਜਿਹਾ ਚੋਣ ਮਿਲਿਆ ਕਿਤੇ ਬਾਈ?
ਠੀਕ ਆ ਗੱਲ।
ਚੋ ਕੇ ਦੇਖਿਆ ਬਾਈ, ਠੀਕ ਹੈ।
ਇਹੋ ਜਿਹਾ ਚੋਣ ਮਿਲਿਆ?
ਨਾ ਨਾ ਠੀਕ ਆ ਬਾਈ, ਠੀਕ ਹੈ।
ਆਹ ਚੋ ਦੇ ਮਾਰ ਦੇ ਧਾਰਾਂ ਇਹਦੀਆਂ।
ਜਮੀ ਪੋਲਾ ਚੋਣਾ ਜਮੀ, ਚਾਹੇ 10 ਸਾਲ ਦੇ ਬੱਚੇ ਨੂੰ ਬਿਠਾ ਦੇ ਯਾਰ।
ਰੇਟ ਨਹੀਂ ਬਾਈ ਉਹ ਵੀਡੀਓ 'ਚ ਕਰਾਉਂਦੇ ਦੂਜੇ ਬੰਦੇ ਜਿਹੜੇ
ਆਪਾਂ ਸਾਰਾ
ਉਹ ਦੇਖੋ ਬਾਈ, ਕਈ ਵਾਰੀ ਸਾਡੀ ਵੀਡੀਓ 'ਚ ਵੀ ਨਹੀਂ ਹੁੰਦਾ ਰੇਟ ਤਾਂ,
ਹੋਰ ਪਾਸੇ ਨਹੀਂ ਆਏ ਨਹੀਂ।
ਨਾ
ਕਈ ਵਾਰੀ ਮਜਬੂਰੀ ਬਣ ਜਾਂਦੀ ਹੈ।
ਛੋਟਾ ਯਾਰ ਇੱਕ ਅੱਧੀ ਦਾ ਨਹੀਂ ਹੁੰਦਾ,
ਹਾਂ
ਬਾਈ, ਆਪਾਂ ਤਾਂ ਕਹੀ ਅੱਜ ਨਹੀਂ ਇਹ ਵੀਡੀਓ ਪਈ, ਆਪਾਂ ਕਦੇ ਨਹੀਂ ਰੇਟ ਬਾਅਦ ਚ ਕਰਿਆ ਹੋਵੇ।
ਬਾਕੀ ਦਾ ਹੁੰਦਾ ਹੈ। ਪਤਾ ਨਾ ਭਾਈ ਉਹਨਾਂ ਨੂੰ ਕੰਮੇ ਘੱਟ ਮਿਲਦਾ ਬੜੇ ਭਾਈ, ਮੈਂ ਤੈਨੂੰ ਸਹੀ ਗੱਲ ਦੱਸਾਂ।
ਠੀਕ ਆ ਗੱਲ।
ਚਲੋ ਕਿਸੇ ਦਾ ਆਪਾਂ ਉਹ
ਨਹੀਂ
ਹਾਂ ਨਹੀਂ
ਨਹੀਂ
ਐ ਨਹੀਂ ਕਹਿੰਦਾ, ਉਹਦਾ ਕਹਿੰਦਾ ਬਾਈ ਫੋਨ 'ਚ ਕਰਾਂਗੇ, ਦੱਸ
ਕੰਮ ਤਾਂ
ਹੈ
ਠੀਕ ਆ ਗੱਲ।
ਵੀ ਫੋਨ 'ਚ ਕੀ ਫਾਇਦਾ,
ਤੇ ਬੂਰੀ ਕੋਲੇ ਲੈ ਚੱਲ ਬਾਲਟੀ ਉਹਦੀ ਮਾਰ
ਚੋਦਾ ਬਾਈ, ਲੈ ਬਾਈ ਚੋਦੂਗਾ ਬਾਈ। ਆ ਬਾਈ ਆਇਆ ਬਾਈ, ਕੋਈ ਨਾ ਲੈ
ਫੋਨ ਚੋਵੇ।
ਲੈ ਬੂਰੀ ਉਧਰਲੇ ਬੰਨੇ ਕਾਲੇ ਬੂਰੀ ਦੇ ਮਰਵਾ ਦੇ ਧਾਰਾਂ, ਬਾਅਦ ਚ ਚਬਾ ਦੀ ਬਾਈ ਦੀ।
ਐ ਕਰ, ਮੈਂ ਬਾਲਟੀ ਹੋਰ ਲੈ ਜਾ। ਇੱਕ ਮਿੰਟ ਖੜੀ ਬਾਈ, ਮਾੜਾ ਇੱਕ ਮਿੰਟ, ਮਾੜਾ ਇੱਕ ਮਿੰਟ ਖੜ ਜਾ।
ਹਾਂ ਆ ਬੂਰੀ ਦੇ ਮਰਵਾ ਦੇ ਧਾਰਾਂ, ਪਸਮਾ ਪਸਮੂ ਉਹਦਾ ਵੀ ਕਰਾ ਦੇ ਚੈੱਕ ਕਰੀ।
ਲੈ ਬੂਰੀ
ਥਣ ਦਾ ਸਾਈਜ਼ ਸੋਹਣਾ ਰੱਖਦੀ ਆ ਤੇ ਮਾਰ ਦੇ।
ਕੁਲਵਿੰਦਰ, ਬਾਲਟੀ ਲੈ ਕੇ ਦੇ ਬਾਈ ਉਹਨਾਂ ਨੂੰ ਹੋਰ।
ਆਏ ਝੋਟੀ ਖਾਲੀ ਕਰਾ ਦੇ ਬਾਈ ਹੋਰਾਂ ਵਾਲੀ,
ਬੱਚਾ ਮੂਹਰੇ ਰੱਖੀ।
ਅੱਗੇ ਅੱਗੇ ਮਾਰ ਦੇ ਕੋਈ, ਪਿਛਲਾ ਚ ਵੀ ਮਾਰ ਦੋ ਜੀ।
ਚੋਣ ਚਾਲ ਨਹੀਂ ਬਈ ਆਪਣਾ ਕਦੇ ਪਰਮਾਤਮਾ ਨੇ।
ਬਾਕੀ ਜਿਹਨੂੰ ਪਸੰਦ ਆਊਗਾ ਕੋਈ ਵੀ ਪਸ਼ੂ, ਮੈਂ ਬਾਰ-ਬਾਰ ਵੀਡੀਓ 'ਚ ਇਹੀ ਕਹਿਣਾ ਹੁੰਦਾ ਵੀ ਤੁਸੀਂ ਪੈਸੇ ਲਾਉਣੇ ਹੁੰਦੇ ਆ, ਚੀਜ਼ ਨੂੰ ਤਸੱਲੀ ਕਰਕੇ ਖਰੀਦਿਆ ਕਰੋ। ਜਿਹੜੀ ਤਿਆਰ ਦੁੱਧ ਵਾਲੀ ਹੁੰਦੀ ਆ ਦੋ ਟਾਈਮ ਚੋ ਲਿਆ ਕਰੋ, ਤੇ ਜਿਹੜੀ ਧਾਰਾਂ ਤੇ ਪਾਸ ਹੋਣ ਵਾਲੀ ਹੁੰਦੀ ਆ ਉਹਨੂੰ ਚਾਹੇ ਕਾਰੀਗਰ ਬੰਦਾ ਲਿਆ ਕੇ ਪਾਸ ਕਰ ਲਿਆ ਕਰੋ। ਆ ਜਾ ਕਾਲੇ, ਆ ਜਾ।
ਥਣ ਜਿਹਾ ਜਿਹਾ ਥਾਣਾ ਉਹੋ ਜਿਹੀ ਧਾਰ ਪੈਂਦੀ ਹੈ ਮੋਟੀ।
ਤੇ ਇੱਕ ਝੋਟੀ ਹੋਰ ਰਹਿ ਗਈ ਇੱਧਰ ਲਾਸਟ ਵਾਲੀ।
ਕੁਲਵਿੰਦਰ ਬਾਲਟੀ ਲੈ ਬਾਈ ਹੋਰ ਚੋਣਗੇ, ਹੋਰ ਬਾਲਟੀ ਲੈ ਦੇ ਨਾ ਕੋਈ ਨਾ ਫਿਰ ਕਿਉਂ।
ਹਾਈਟ ਇਹਦੀ ਆ ਗਈ ਮੀਡੀਅਮ, ਪਰ ਸਿੰਗ ਆ ਗਿਆ ਜਮਾਂ ਹੀ ਬੰਦ। ਹਾਈਟ ਮੀਡੀਅਮ, ਸਿੰਗ ਬਿਲਕੁਲ ਬੰਦ।
ਪਹਿਲਾਂ ਇਹਨੂੰ ਤੋੜ ਦੇਣਾ ਪਹਿਲਾਂ।
ਤੋਰ ਖੋਲ ਕੇ ਬਾਈ ਦੁੱਧ ਕਰਦੇ ਬੰਨੇ। ਇਹਦਾ ਸੂਆ ਕਿਹੜਾ ਕਾਲੇ?
ਦੂਜਾ ਸੂਆ ਵੀਰੇ ਦਾ, ਬੱਚਾ ਇਹਦੇ ਨਾਲ ਕੱਟਾ ਹੈ ਵੀਰੇ।
ਇਹਦੇ ਨਾਲ ਬੱਚਾ ਕੀ ਆ? ਨਾਲ ਆ ਗਿਆ ਮੇਲ ਕਾਫ, ਸੂਆ ਦੂਜਾ।
10-11 ਦਿਨ ਹੋ ਗਏ ਸੂਈ ਨੂੰ ਵੀਰੇ।
ਪਾਸਾ ਪੂਸਾ ਤਾਂ ਨਹੀਂ ਰੱਖਦੇ ਕੋਈ ਹੈ?
ਪਾਸਾ ਨਹੀਂ ਹੈਗਾ, ਜਿਵੇਂ ਹੈਗੀ ਉਵੇਂ ਹੀ ਹੈ। ਇੱਕ ਆਹ ਥਣ ਮੋੜ ਜਾਂਦੀ ਮਾੜਾ ਜਿਹਾ।
ਘੁਮਾ ਦੇ ਮਾੜੀ ਜੀ। ਠੀਕ ਆ ਗੱਲ।
ਹਾਂ
ਥਣ ਦਾ ਸਾਈਜ਼ ਵੀ ਦਿਖਾ ਦੇ ਗੈਰੀ, ਬਾਡੀ ਬੂਡੀ ਦਿਖਾ ਦੇ। ਹਾਈਟ ਮੀਡੀਅਮ ਆ ਗਈ, ਦਰਮਿਆਨੀ ਚ ਆ ਗਈ ਜੇ ਮੈਂ ਗੱਲ ਕਰ ਲਾਂ। ਲੈ ਚੱਲ ਬਾਈ, ਲੈ ਚੱਲ।
ਲੈ ਇੱਧਰ ਮੈਂ ਆ ਜਾਂਦਾ।
ਸੂਆ ਦੂਜਾ, ਸਿੰਗ ਬੰਦ, ਨਾਲ ਮੇਲ ਕਾਫ, ਤੇ ਬਾਕੀ ਥਣ ਦਾ ਸਾਈਜ਼, ਆਰਡਰ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ।
ਓਏ ਉਹ ਬਹਿ ਗਈ ਆ ਝੋਟੀ ਵੀਰੇ, ਠਾਲੀ ਮਾੜਾ ਜਿਹਾ।
ਥੋੜਾ ਜਿਹਾ ਪਿਛਲਾ ਥਣ ਆ ਜਿਹੜਾ ਜਿਵੇਂ ਚਵਾਈ ਲੇਟ ਆ ਨਾ, ਚਵਾਈ ਲੇਟ ਕਰਕੇ ਘੁੰਡੀ ਪਾ ਜਾਂਦਾ ਪਸ਼ੂ।
ਮੋੜ ਜਾਂਦੀ ਹੈ ਬਾਜ਼ਾਰ ਵਾਂਗੂ। ਹਾਂ, ਪਿੱਛੇ ਪਿੱਛੇ
ਬਾਈ ਕਹਿੰਦਾ ਉਹਦੇ ਕਰਕੇ ਆ ਵੀ ਡੰਗ ਤੋਂ ਡੰਗ ਤਾਂ ਨਹੀਂ ਪਾਸਾ ਬਣਾਉਂਦੀ, ਉਹ ਕਰਾ ਦਾਂਗੇ ਤਸੱਲੀ ਆਪਾਂ।
ਨਾ ਫੇਰ ਨਹੀਂ ਵੀਰੇ, ਥੋੜਾ ਹਾਂ ਥੋੜਾ ਜਦੋਂ ਬਾਜ਼ਾਰ ਵਾਂਗੂ ਹੋ ਗਈ ਹੁਣ ਯਾਰ, ਉਹਦੇ ਕਰਕੇ ਮਾੜਾ ਜਿਹਾ ਮੋੜਦੇ ਹਨਾ, ਕਿਸੇ ਪਾਸੇ ਨਹੀਂ।
ਠੀਕ ਹੈ ਗੱਲ। ਹਾਂ, 2-3 ਘੰਟੇ ਜਿਹੜੀ ਚਵਾਈ ਲੇਟ ਆ ਨਾ, ਉਹਦੇ ਕਰਕੇ ਬਾਈ ਕਹਿੰਦਾ ਘੁੰਡੀ ਮੋੜ ਕੇ ਬਣਾਉਂਦਾ।
ਔਰ ਇੱਕ ਦੇਖ ਹੋਰ ਦੇਖ ਬਾਈ ਗੁਰੀ, ਜੇ ਥਣ ਇਹੋ ਜਿਹੀ ਧਾਰ ਪੈਣੀ ਹੈ ਝੋਟੀ ਦੀ।
ਹਾਂਜੀ, ਠੀਕ ਹੈ ਗੱਲ। ਬੰਦੇ ਕਮਾ ਕੇ ਧਾਰਾਂ ਮਾਰ ਦੇ ਦੀਆਂ ਵੀ।
ਹਾਂ ਮਾਰ ਦਿੰਦਾ ਨਾ।
ਤੇ ਆ ਗਈ ਇਹ ਵੀ ਫੁੱਲ ਬਰੀਕ, ਤੇ ਬਾਕੀ ਤੁਸੀਂ ਜਾਂਚ ਨਾਲ ਲੈਣੀ ਆ। ਕਿੰਨੇ ਦਿਨ ਦਾ ਸੂਆ ਕਾਲੇ?
ਸੂਏ ਨੂੰ 10 11 ਦਿਨ ਹੋ ਗਏ ਬਾਈ।
ਦੁੱਧ ਹਾਜ਼ਰ ਕਿੰਨਾ?
ਦੁੱਧ ਹਾਜ਼ਰ 12 ਲੀਟਰ ਹੈ ਨਾ।
ਲੈ ਸਾਈਡ ਨੂੰ ਹੋ ਮਾੜਾ ਜਿਹਾ, ਫੇਸ ਤੇ ਮਾਰਨੇ ਕੈਮਰਾ।
ਲੈ ਲੈ ਲਓ ਜੀ,
ਆ ਲੈ ਚੱਲ।
ਸੇਲ ਅੰਗਰੇਜ਼ੀ ਲੱਗ ਰਿਹਾ ਬੋਲਣਾ।
ਕਿੰਨਾ ਦੁੱਧ ਹਾਜ਼ਰ? ਬੰਦੇ ਬੰਦੇ ਹੈ 12।
12 ਲੀਟਰ ਹੈ ਬਾਈ, 12।
ਕਿੰਨਾ ਦੁੱਧ ਪਾ ਸਕਦੀ ਆ?
ਦੁੱਧ ਵੀਰੇ ਦੇਖ ਸੇਵਾ ਦਾ ਹੈ, ਮੈਂ ਜਿੱਥੇ ਤੱਕ ਆਪਣਾ ਹੋਇਆ ਵੀ ਮੈਂ ਕਹਿੰਦਾ 17 ਕਿਲੋ, 2 ਲੀਟਰ ਹੋਰ ਵੱਧ ਸਕਦੀ ਹੈ ਨਾ।
12 ਤੋਂ 14, 13 ਕਰ ਦੂ।
ਹਾਂ ਹਾਂ, 13 ਕਰ ਦੂੰ ਤਾਂ ਵੀ ਬਹੁਤਾ ਯਾਰ, ਜਿੱਦਾਂ ਜਿਵੇਂ ਝੋਟੀ ਦਾ ਵਜੂਦ ਹੈ ਦੇਖੋ ਜਿੱਡਾ ਕਾ, ਓਡੇ ਕੇ ਹਿਸਾਬ ਨਾਲ 13 ਵੀ ਬਹੁਤਾ ਬਾਈ।
ਠੀਕ ਆ ਗੱਲ। ਲੈ ਬੱਚਾ ਲਾ, ਧਾਰਾਂ ਇਹਦੀਆਂ ਵੀ ਦਿਖਾ ਦੇ ਮਾਰ ਕੇ।
ਨਹੀਂ
ਇਹਦੇ ਪੈਸੇ ਕਿੰਨੇ ਲਵੇਂਗਾ?
ਇਹਦਾ ਲਵਾਂਗੇ 1,15,000 ਜਮੀ।
ਮਾਫੀ ਕੋਈ ਜੋ ਹੈ ਹੋਰ ਕਰ ਦੇ ਥੋੜੀ ਜੀ।
ਮਾਫੀ ਤਾਂ ਕਰਤੀ ਪਹਿਲੀ ਬਾਈ, ਮਾਫੀ ਤਾਂ ਪਹਿਲੀ ਕਰਤੀ। ਇੱਕ ਦੇਖ, ਜੇ ਤਾਂ ਕਿਸੇ ਨੇ ਬਾਈ ਨੇ ਕਿਹਾ ਉਹਨਾਂ ਮਾਰੀ ਕੈਮਰਾ ਕਰੀ ਵੀ ਆਹ ਥਣ ਲੱਗਿਆ ਹੈ ਜਿਹੜਾ ਨਾ, ਅਰ ਇਹੀ ਜੀ ਧਾਰ ਪੈਣੀ ਹੈ।
ਠੀਕ ਹੈ ਗੱਲ।
ਹਾਂ
ਲੈ ਚਵਾਈ ਦਿਖਾ ਦੇ ਗੈਰੀ ਇਹਦੀ ਵੀ, ਜਿਹੜੀ ਫਿਰ ਲਾਸਟ ਤੇ ਰਹਿੰਦੀ ਆ ਝੋਟੀ।
ਬਾਈ, ਏਦਾਂ ਇੰਨਾ ਮੋਟਾ ਚੋਣਾ ਹੈ ਜਮੀ,
ਪਿਛਲਿਆਂ ਚ ਵੀ ਮਾਰ ਦੋ ਜੀ,
ਜੇ ਮੈਟ ਤੇ ਧਾਰ ਮਾਰਤੀ ਨਾ ਗਲੀ ਕੱਢ ਦੂਗੀ।
ਐਡਾ ਕੰਮ ਤਾਂ ਕਾਹਨੂੰ ਕਰਨਾ ਬਾਈ, ਮੈਟ ਖਰਾਬ ਕਰ ਦੇਗਾ ਸੀਟ ਤੇ।
ਹਾਂ ਹਾਂ ਦੇਖ ਲੈ।
ਇਹਦਾ ਮੁੱਲ ਕੀ ਦੱਸਿਆ ਸੀ?
1.15 ਲੈਣਾ ਜਮੀ, ਇਹ 15,000।
1,15,000। ਮਾਫੀ ਥੋੜੀ ਬਾਹਲੀ ਹੋ ਜੂਗੀ।
ਮਾਫੀ ਦਾ ਬਸ ਐ ਲਾ ਲੈ ਵੀ
ਫੇਸ ਤੇ ਮਾਰ ਗੈਰੀ ਕੈਮਰਾ, ਸਿੰਗ ਦਿਖਾ ਦੇ।
ਜਿਹੜਾ ਆਹ ਤਾਂ ਦਿਖਾ ਦੇ, ਇਹ ਚੀਜ਼ ਕਿੱਥੇ ਮਿਲਦੀ ਹੈ।
ਠੀਕ ਹੈ ਗੱਲ।
ਹਾਂ 95920 99493।
ਨੰਬਰ ਬੋਲ ਤੇਰਾ। ਹਾਂਜੀ, 95920 99493। ਤੇ ਜਿਹੜੀ ਝੋਟੀ ਬਾਈ ਨੇ ਖਰੀਦੀ ਆ, ਬੋਲੇ ਚੋਂ ਖਾਲੀ ਕਰੀ ਜਾਂਦਾ, ਦਿਖਾ ਦੇ ਗੈਰੀ ਚੋਣ ਚੂਣ ਤੇ ਕੰਮ ਬਾਲਟੀ ਦਾ ਸਿਰੀ ਲੱਗਿਆ ਪਿਆ। ਤੇ ਬਾਕੀ ਇਧਰਲੇ ਬੰਨੇ ਘੁਮਾ ਦੇ ਗੈਰੀ ਕੈਮਰਾ।
ਮੈਂ ਇਹਨੂੰ ਹੋਰ ਕਰਾਂ, ਦੇਖ ਕੇ ਚੋਦੇ ਯਾਰ ਕਿੰਨੀ ਕੁ ਚੋਤੀ ਐ ਚੋਦੇ ਐ ਚੋਦੇ
ਝੋਟੀਆਂ ਤਕਰੀਬਨ ਬਾਈ ਕੋਲੇ ਆਪਾਂ ਨੇ ਤੁਹਾਨੂੰ 2, 4, 6 ਤੇ 7 ਦਿਖਾਤੀਆਂ।
ਛੱਡ ਦੇ ਵੀਰੇ ਵੀਰ ਬਣ ਕੇ, ਜਮੀ ਨਾ ਨਿਚੋੜੀ।
ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ।
ਆਹੋ।
ਧੰਨਵਾਦ ਜੀ।